ਕਿਸਾਨ ਵੀਰੋ ਤੇ ਭੈਣੋ, ਜੈ ਹਿੰਦ। ਲੈ ਕੇ ਹਾਜ਼ਰ ਹਾਂ ਤੁਹਾਡਾ ਪਸੰਦੀਦਾ ਪ੍ਰੋਗਰਾਮ Merapindmerekhet। ਜਿਵੇਂ ਇਹ ਤਾਂ ਤੁਸੀਂ ਸਾਰੇ ਜਾਣਦੇ ਹੀ ਹੋ ਕਿ ਇਸ ਪ੍ਰੋਗਰਾਮ 'ਚ ਅਸੀਂ ਵੱਖ-ਵੱਖ ਵਿਸ਼ਿਆਂ ਦੇ ਵੱਖ-ਵੱਖ ਮਾਹਰਾਂ ਨੂੰ ਬੁਲਾਉਂਦੇ ਰਹੀਦਾ, ਤੇ ਅੱਜ ਜਿਹੜੇ ਮਾਹਰ ਸਾਡੇ ਕੋਲ ਆ ਰਹੇ ਹੈ ਉਹ ਬਹੁਤ ਸਾਰੇ ਵਿਸ਼ਿਆਂ ਦੇ। ਵਾਹ ਜੀ ਵਾਹ, ਆ ਜਾਓ ਜੀ, ਆ ਜਾਓ, ਆ ਜਾਓ। ਜੈ ਹਿੰਦ ਜੀ, ਜੈ ਹਿੰਦ ਜੀ।
ਜੀ, ਜੈ ਜੀ।
ਆਓ ਆਓ ਵੀ ਸਾਹਿਬ, ਆਓ ਜੀ, ਆਓ ਆਓ। ਹਾਂਜੀ, ਹਾਲ ਚਾਲ ਵਧੀਆ।
ਕੀ ਹਾਲ ਚਾਲ ਹੈ ਜਨਾਬ?
ਬੈਠੋ ਬੈਠੋ ਵੀਸੀ ਸਾਹਿਬ, ਬੈਠੋ ਜੀ।
ਬੈਠੇ ਜੀ, ਬੈਠੇ ਜੀ।
ਆਹ ਆਹ
ਕੀ ਹਾਲ ਚਾਲ ਆ?
ਹਾਲ ਚਾਲ ਠੀਕ ਆ, ਠੀਕ ਆ, ਸਮੇਂ ਦੇ ਹਿਸਾਬ ਨਾਲ ਜਿੱਦਾਂ ਦਾ ਹਾਲ ਚਾਲ ਹੋਣਾ ਚਾਹੀਦਾ, ਤੇ ਤੁਹਾਨੂੰ ਪਤਾ ਹੀ ਆ ਹਾਲ ਚਾਲ ਪੰਜਾਬ 'ਚ ਕੀ ਚੱਲਦਾ ਹੈ ਨਾ।
ਹੂੰ ਹੂੰ
ਚਲੋ ਇਹਦੇ ਵੱਲ ਵੀ ਆਉਂਦੇ ਆ, ਤੇ ਬਾਕੀ ਤੁਸੀਂ ਅੱਜ ਮਹਿਮਾਨ ਬੜੇ ਖਾਸ ਲੈ ਕੇ ਆਏ ਹੋ ਸਾਡੇ ਲਈ, ਹੈਂ।
ਆ ਬਿਲਕੁਲ। ਦੇਖੋ ਜੀ, ਤੁਸੀਂ ਸੱਦਾ ਦਿੱਤਾ, ਫਿਰ ਅਸੀਂ ਆਖਿਆ ਵੀ ਸਰ ਹੁਣਾਂ ਨੂੰ ਨਾਲ ਲੈ ਕੇ ਜਾਂਦੇ।
ਬਹੁਤ ਵਧੀਆ ਗੱਲ ਹੈ, ਬਹੁਤ ਵਧੀਆ।
ਹਾਂਜੀ ਹਾਂਜੀ
ਚਲੋ ਆਪਣੇ ਵੈਸੇ ਤੇ ਇਹ ਜਿੱਥੇ ਜਾ ਕੇ ਬਹਿ ਜਾਣ, ਜਾਣ ਪਛਾਣ ਦੇ ਮੁਹਤਾਜ ਤੇ ਹੈ ਨਹੀਂ, ਹੈਂ।
ਹਾਂਜੀ, ਪਰ ਫਿਰ ਵੀ ਹਾਂ ਹਾਂ
ਜਿੰਨਾ ਇਹੋ ਕੰਮ ਕਰਦੇ ਆ, ਜਿੰਨਾ ਲੋਕਾਂ 'ਚ ਵਿਚਰਦੇ ਆ, ਸਾਰਿਆਂ ਨੂੰ ਪਤਾ ਵੀ ਕੌਣ ਨੇ। ਪਰ ਆਪਣੀ ਜਿਹੜੀ ਇੱਕ ਰਸਮ ਹੈ ਆਪਾਂ ਨਿਭਾਈ ਲਈਏ ਫਿਰ ਵੀ।
ਹਾਂ ਬਿਲਕੁਲ, ਹਾਂ ਬਿਲਕੁਲ ਜੀ, ਬਿਲਕੁਲ। ਸੋ ਡਾਕਟਰ ਸਤਬੀਰ ਸਿੰਘ ਗੋਸਲ ਜੀ, ਮਾਨਯੋਗ Vice Chancellor Punjab Agriculture University Ludhiana.
ਆਹ ਜੀ,
Tejpal ਜੀ, ਵਾਕਿਆ ਤੁਸੀਂ ਗੱਲ ਪਹਿਲਾਂ ਹੀ ਕੀਤੀ ਹੈ ਕਿ ਇੱਕ ਬਹੁਤ ਉੱਚ ਕੋਟੀ ਦੇ ਵਿਗਿਆਨੀ ਨੇ, ਬਾਇਓਟੈਕਨੋਲੋਜਿਸਟ ਨੇ, ਬਹੁਤ ਜ਼ਿਆਦਾ ਇਹਨਾਂ ਨੇ ਕੰਮ ਕੀਤਾ ਹੈ ਔਰ ਅੱਜ ਵਾਂਗਡੋਗ ਜਿਹੜੀ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦੀ ਇਹਨਾਂ ਕੋਲ ਹੈ, ਔਰ ਇਹ ਆਪਣੇ ਜ਼ਬਾਨੀ ਦੱਸਣਗੇ ਕਿ ਪਿਛਲੇ 3 ਸਾਲ ਤੋਂ ਕਿਵੇਂ ਯੂਨੀਵਰਸਿਟੀ ਜਿਹੜੀ ਆ ਉਹ ਪਲਾਂਘਾਂ ਪੁੱਟ ਰਹੀ।
ਬਿਲਕੁਲ, ਆਹ ਜੀ, ਆਹ ਆਹ ਜੀ, ਬਹੁਤ ਵਧੀਆ ਗੱਲ ਹੈ, ਬਹੁਤ ਵਧੀਆ ਗੱਲ ਹੈ ਜੀ। ਆਇਆਂ ਨੂੰ ਡਾਕਟਰ ਸਾਹਿਬ, ਤੁਹਾਤੋਂ ਜਾਣਕਾਰੀ ਲੈਂਦੇ ਆ ਹੁਣੀ।
ਜੀ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ।
ਤੇ ਬਾਕੀ ਜਿਹੜੀ ਮੈਂ ਗੱਲ ਕਰਦਾ ਸੀ, ਹਾਲ ਚਾਲ ਜਿਹੜਾ ਕੁਦਰਤ ਨੇ ਥੋੜਾ ਜਿਹਾ ਵਿਗਾੜਿਆ ਹੋਇਆ ਆਪਣਾ ਪੰਜਾਬੀਆਂ ਦਾ ਅੱਜ ਕੱਲ੍ਹ।
ਬਿਲਕੁਲ ਤੇਜਪਾਲ ਜੀ, ਉਹ ਤੁਸੀਂ ਗੱਲ ਕੀਤੀ ਆ, ਦੁੱਖ ਵੀ ਬੜਾ ਲੱਗਦਾ ਕਿਉਂਕਿ ਹੜ੍ਹ ਜਿਹੜੇ ਨੇ ਨਾ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਜ਼ਿਆਦਾ ਮਾਰ ਕਰ।
ਆਹ ਜ਼ਿਆਦਾ ਮਾਰ ਕਰ ਗਏ ਆ। ਦੇਖੋ ਇਹਦੋਂ ਨਾ ਜਦੋਂ ਆਪਾਂ ਮੁਸੀਬਤ ਪੈ ਜਾਂਦੀ ਆ ਉਦੋਂ ਅਸੀਂ ਸੋਚਣਾ ਸ਼ੁਰੂ ਕਰ ਦਈਦਾ, ਜਦ ਕਿ ਇਹ ਸੋਚਣਾ ਜਿਹੜਾ ਸਾਡਾ ਹਮੇਸ਼ਾ ਹੀ ਸਾਡੇ ਨਾਲ ਹੋਣਾ ਚਾਹੀਦਾ।
ਹੂੰ ਆ ਹੂੰ
ਕੁਦਰਤ ਆ, ਕੁਦਰਤ ਨੇ ਤੇ ਆਪਣੀ ਥਾਂ ਲੈਣੀ ਹੈ, ਕੁਦਰਤ ਨੇ ਤੇ ਆਪਣਾ ਜੋ ਉਹਦਾ ਪਸਾਰਾ ਆ, ਆਪਾਂ ਉਹਨੂੰ ਕੁਦਰਤ ਨੂੰ ਬਦਲ ਨਹੀਂ ਸਕਦੇ।
ਹੂੰ ਨਹੀਂ ਬਦਲ ਸਕਦੇ।
ਪਰ ਇਹ ਸਾਡੀਆਂ ਕੁਝ ਗਲਤੀਆਂ ਆ ਵੀ ਅਸੀਂ ਉਹਨਾਂ ਇੰਨੀ ਛੇੜਛਾੜ ਕਰ ਦਈਦੀ ਆ ਵੀ ਜਦੋਂ ਆਪਣਾ ਫਿਰ ਮੁੜ ਕੇ ਆਪਣਾ ਹਿੱਸਾ ਲੈਣ ਆਉਂਦੀ ਆ ਧਰਤੀ ਤੋਂ, ਤੇ ਉਹ ਫੇਰ ਸਾਨੂੰ ਇਦਾਂ ਤੰਗ ਕਰਦੀ ਹੈ।
ਹੂੰ ਚਲੋ, ਪਰ ਉਹਦੇ ਨਾਲ ਨਾਲ ਜਦੋਂ ਹੁਣ ਦੇਖੋ ਪੰਜਾਬੀ ਜਿਹੜਾ ਵਾ ਉਹ ਇਸ ਆਫਤ ਦਾ ਮੁਕਾਬਲਾ ਜਿਹੜਾ ਉਹ ਤਕੜਾ ਹੋ ਕੇ ਕਰ ਰਿਹਾ, ਔਰ ਤੁਹਾਡੇ ਮੇਰੇ ਵਰਗੇ ਵੀ ਸਾਰੇ ਆਪਾਂ ਲੱਗੇ ਹੋਏ ਆ, ਜਿਹਦੇ ਵਿੱਚ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਲੁਧਿਆਣਾ ਵੀ ਵਿਸ਼ੇਸ਼ ਤੌਰ ਤੇ ਆਪਣਾ ਯੋਗਦਾਨ ਪਾਉਣ ਜਾ ਰਹੀ ਹੈ ਪਰ ਚਲੋ ਇਸ ਆਫਤ ਦੇ ਵਿੱਚੋਂ ਆਪਾਂ ਨੇ ਹੰਭਲਾ ਮਾਰ ਕੇ ਨਿਕਲਣਾ।
ਆਹ ਬਿਲਕੁਲ ਬਿਲਕੁਲ ਜੀ। ਦੇਖੋ, ਇਹਦੇ 'ਚ ਰਿਆੜ ਸਾਹਿਬ ਜਿਹੜੀ ਗੱਲਬਾਤ ਆ ਨਾ, ਹੁਣ ਜਿਸ ਹਿਸਾਬ ਨਾਲ ਆਪਾਂ ਉੱਥੇ ਮਾਹੌਲ ਦੇਖਦੇ ਪਏ ਆ ਔਰ ਜਿਸ ਹਿਸਾਬ ਨਾਲ ਪੂਰਾ ਪੰਜਾਬ ਇਕੱਠਾ ਹੋ ਕੇ ਉਧਰ ਨੂੰ ਤੁਰ ਪਿਆ ਆਪਣੇ ਭਰਾਵਾਂ ਨੂੰ ਬਚਾਉਣ ਲਈ, ਇਹ ਵੀ ਬਹੁਤ ਵੱਡੀ ਗੱਲ ਆ।
ਹਾਂਜੀ,
ਮੇਰੇ ਖਿਆਲ 'ਚ ਦੁਨੀਆ 'ਚ ਹੋਰ ਕਿਤੇ ਨਹੀਂ ਹੁੰਦਾ। ਸਾਡੇ ਤਾਂ ਇੱਥੇ ਮਾੜੀ ਜਿਹੀ ਆਫਤ ਆਵੇ ਸਹੀ, ਸਾਡੇ ਗੁਆਂਢੀ ਤੇ ਸਾਡੇ ਕਿਸੇ ਸਾਰਾ ਪਿੰਡ ਆ ਕੇ ਆਪਾਂ ਇਕੱਠੇ ਹੋ ਜਾਈਦਾ।
ਬਿਲਕੁਲ ਜੀ,
ਸੋ ਇਹ ਵੀ ਸਾਡੀ ਜਿਹੜਾ ਕਹਿ ਲਓ ਵੀ ਸਾਡਾ ਰੋਜ਼ਮਰਰਾ ਦੀ ਸਾਡੀ ਜ਼ਿੰਦਗੀ ਹੈ, ਉਹਦੇ 'ਚ ਸ਼ਾਮਿਲ ਆ ਵੀ ਭਾਈ ਜੇ ਕੋਈ ਦੁੱਖ 'ਚ ਆ ਨਾ, ਸੁੱਖ ਵੇਲੇ ਜਾਓ ਨਾ ਜਾਓ, ਦੁੱਖ 'ਚ ਉਹਦੀ ਬਾਂਹ ਅਸੀਂ
ਬਿਲਕੁਲ। ਹੂੰ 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 ਆਹ ਬਹੁਤ
ਦੁੱਖ ਚ ਜ਼ਰੂਰ, ਸੁੱਖ
ਜ਼ਰੂਰ ਫੜਨੀ ਆ।
ਜ਼ਰੂਰੀ, ਬਹੁਤ ਜ਼ਰੂਰੀ।
ਬਹੁਤ ਜ਼ਰੂਰੀ।
ਹਾਂਜੀ
ਬਾਕੀ ਜਿਹੜੀ ਅੱਜ ਗੱਲਬਾਤ ਕਰਨੀ ਆ ਆਪਾਂ, ਵੀਸੀ ਸਾਹਿਬ ਆਪਣੇ ਕੋਲ ਆਏ ਆ, ਉਹ ਅਸੀਂ ਕਰਨੀ ਆ ਜੀ ਪੀ.ਏ.ਯੂ ਦੇ ਕਿਸਾਨ ਮੇਲੇ।
ਹਾਂਜੀ, ਹੂੰ ਹਾਂਜੀ, ਬਿਲਕੁਲ, ਹਾਂਜੀ
ਇਹ ਸਾਡਾ ਅੱਜ ਦਾ ਵਿਸ਼ਾ ਹੈ। ਕਿਸਾਨ ਵੀਰੋ ਤੇ ਭੈਣੋ, ਇਸ ਵਿਸ਼ੇ ਤੇ ਤੁਸੀਂ ਕੋਈ ਸਵਾਲ ਕਰਨਾ ਹੋਵੇ ਤਾਂ ਤੁਸੀਂ ਸਾਨੂੰ ਫੋਨ ਕਰ ਸਕਦੇ ਹੋ। ਫੋਨ ਨੰਬਰ ਤੁਸੀਂ ਸਾਡੇ ਨੋਟ ਕਰ ਲਓ।
ਹਾਂਜੀ
ਫੋਨ ਨੰਬਰ ਹੈ 0181 281 4261 ਤੇ ਸਾਡਾ ਦੂਜਾ ਨੰਬਰ ਹੈ 0181 281 4264। ਡਾਕਟਰ ਸਾਹਿਬ, ਜਿੱਦਾਂ ਆਪਾਂ ਗੱਲ ਕਰਦੇ ਸੀ ਵੀ ਪਹਿਲੀ ਗੱਲ ਤਾਂ ਜਦੋਂ ਤੁਸੀਂ ਆਉਂਦੇ ਹੋ ਨਾ, ਸਾਨੂੰ ਪਤਾ ਲੱਗ ਜਾਂਦਾ ਵੀ ਇਹ ਸੱਦਾ ਪੱਤਰ ਲੈ ਕੇ ਆਏ ਨੇ, ਹੈ ਨਾ?
ਹਾਂਜੀ।
ਹਾਂਜੀ।
ਤੇ ਇਹ ਵੀ ਤੁਹਾਡਾ ਵਡੱਪਣ ਹੈ ਕਿ ਤੁਸੀਂ ਆਪ ਇੰਨੇ ਆਪਣੇ ਜਿਹੜਾ ਕਹਿੰਦੇ ਹੁੰਦੇ ਬਿਜ਼ੀ ਕੰਮਕਾਰ ਚੋਂ ਨਿਕਲ ਕੇ ਸਾਡੇ ਕੋਲ ਆਉਂਦੇ ਹੋ ਤੇ ਆਪ ਸੱਦਾ ਦਿੰਦੇ ਹੋ ਕਿਸਾਨ ਵੀਰਾਂ ਸਾਰਿਆਂ ਨੂੰ, ਤੇ ਇਹ ਬਹੁਤ ਵੱਡੀ ਗੱਲ ਹੈ।
ਅਰੇ ਹੂੰ
ਹੁਣ ਸਾਰਿਆਂ ਤੋਂ ਪਹਿਲਾਂ ਆਪਾਂ ਗੱਲ ਕਰੀਏ, ਜਿੱਦਾਂ ਆਪਾਂ ਯੂਨੀਵਰਸਿਟੀ ਰਿਆੜ ਸਾਹਿਬ ਜਾਂਦੇ ਆ ਤੇ ਵੈਸੇ ਹੀ ਖਜ਼ਾਨਾ ਭਰਿਆ ਹੋਇਆ ਜਾਣਕਾਰੀ ਦਾ ਉੱਥੇ।
ਆਹ ਬਹੁਤ ਵਧੀਆ ਜੀ।
ਤੁਸੀਂ ਇੱਕ ਪਾਸਿਓਂ ਦੂਜੇ ਪਾਸੇ ਚੱਲ ਜਾਓ, ਜਿਹੜੇ ਮਰਜ਼ੀ ਡਿਪਾਰਟਮੈਂਟ 'ਚ ਕਹਿੰਦੇ ਜਾ ਵੜੋ, ਹੈ ਉੱਥੋਂ ਇਹ ਜੀ ਕਰਨਾ ਪੈਂਦਾ ਵੀ ਹੁਣ ਆਹ ਕੰਮ ਕਰੀਏ ਕਿ ਆਹ ਕੰਮ ਕਰੀਏ, ਜਿਸ ਹਿਸਾਬ ਨਾਲ ਉੱਥੇ ਆਪਾਂ ਉਹਨਾਂ ਨਾਲ ਗੱਲਬਾਤ ਕਰੀਦੀ ਆ।
ਹੂੰ ਹੂੰ ਆ ਕਰੀਏ। ਹਾਂਜੀ,
ਤੇ ਜੇ ਆਪਣੇ ਯੂਨੀਵਰਸਿਟੀ ਦੇ ਵਿੱਚ ਇੰਨਾ ਖਜ਼ਾਨਾ ਉੱਦਾਂ ਹੀ ਪਿਆ, ਤੇ ਕਿਸਾਨ ਮੇਲੇ ਤੇ ਜਿਹੜੇ ਅਲੱਗ-ਅਲੱਗ ਹੀਰੇ ਇਕੱਠੇ ਕਰਕੇ ਹੋਰ ਖਜ਼ਾਨਾ ਭਰ ਲੈਂਦੇ ਹੋ, ਇਹ ਕਿਹੜਾ ਹੈ?
ਹਾਂ ਬਿਲਕੁਲ।
ਇਹਦੇ ਉਦੇਸ਼ ਕੀ ਆ ਜੀ ਕਿਸਾਨ ਮੇਲੇ ਦੇ, ਤੇ ਕਿੰਨੇ ਮੇਲੇ ਜਿਹੜੇ ਤੁਸੀਂ?
ਹਾਂਜੀ ਹਾਂਜੀ ਹਾਂਜੀ। ਸੋ ਸਭ ਤੋਂ ਪਹਿਲਾਂ ਤਾਂ ਅਸੀਂ ਹਰੇਕ ਮੇਲਾ ਜਿਹੜਾ ਅਸੀਂ ਲਾਉਂਦੇ ਹਾਂ ਹਰ ਸਾਲ, ਅਤੇ 7 ਮੇਲੇ ਅਸੀਂ ਹਾੜੀ 'ਚ ਲਾਉਂਦੇ ਹਾਂ ਅਤੇ 7 ਮੇਲੇ ਅਸੀਂ ਸਾਉਣੀ 'ਚ ਲਾਉਂਦੇ ਹਾਂ।
ਜੀ ਜੀ,
ਉਹਨਾਂ ਦਾ ਉਦੇਸ਼ ਹੁੰਦਾ ਹਰ ਇੱਕ ਮੇਲੇ ਦਾ।
ਆਹ
ਅਤੇ ਜਿਵੇਂ ਆਹ ਮੇਲਾ ਜਿਹੜਾ ਹੁਣ ਸਾਡੇ ਆ ਰਹੇ ਨੇ ਸਤੰਬਰ ਦੇ ਵਿੱਚ, ਇਹਨਾਂ ਦਾ ਇੱਕ ਬਹੁਤ ਅੱਛਾ ਜਿਹੜਾ ਹੈਗਾ ਸਾਡਾ ਉਦੇਸ਼ ਹੈ, ਜਿਣਸਾਂ ਤੋਂ ਉਤਪਾਦ ਬਣਾਈਏ, ਖੇਤੀ ਮੁਨਾਫਾ ਹੋਰ ਵਧਾਈਏ।
ਜੀ,
ਇਹ ਅਸੀਂ ਕਿਉਂ ਰੱਖਿਆ?
ਅੱਛਾ ਜੀ,
ਹੁਣ ਜੋ ਸਾਡੇ ਕਿਸਾਨ ਵੀਰ ਹੈ, ਉਹ ਖੇਤੀ ਹੀ ਕਰ ਰਹੇ ਨੇ। ਜਦੋਂ ਕਣਕ ਝੋਨਾ ਆਉਂਦਾ, ਦਾਲਾਂ ਆਉਂਦੀਆਂ ਨੇ, ਸਿੱਧੀਆਂ ਮੰਡੀ 'ਚ ਜਾਂਦੀਆਂ ਨੇ ਅਤੇ ਉੱਥੇ ਰੱਖਣ ਜਗ੍ਹਾ ਵੀ ਜਗ੍ਹਾ ਨਹੀਂ, ਪ੍ਰੋਬਲਮ ਆਫ ਪਲੈਂਟੀ ਜਿਹਨੂੰ ਅਸੀਂ ਕਹਿੰਦੇ, ਸਾਡੇ ਕੋਲ ਬਹੁਤ ਹੈ ਹੁਣ, ਅਤੇ ਉਹਦਾ ਸਾਨੂੰ ਉਨਾ ਮੁੱਲ ਵੀ ਨਹੀਂ ਮਿਲਦਾ ਜਿੰਨਾ ਮਿਲਣਾ ਚਾਹੀਦਾ।
ਜੀ। ਬਹੁਤ ਹੈ, ਹਾਂਜੀ
ਜਿਹੜੇ ਦੂਜੇ ਕੰਟਰੀ ਬਾਹਰ ਦੇ, ਅਮਰੀਕਾ, ਕੈਨੇਡਾ, ਆਸਟ੍ਰੇਲੀਆ, ਆਪਣੇ ਹੀ ਫਾਰਮਰ ਜਿਹੜੇ NRI ਉੱਥੇ ਬੈਠੇ ਨੇ, ਉਹ ਬੜੇ ਕਿੰਗ ਬਣੇ ਹੋਏ ਨੇ।
ਹਾਂਜੀ ਹਾਂਜੀ,
ਕਿੰਗ ਕੋਈ ਬਦਾਮਾਂ ਦਾ ਕਿੰਗ ਹੈ, ਕੋਈ ਸੌਗੀ ਦਾ ਕਿੰਗ ਹੈ, ਕੋਈ ਬਲੂਬੇਰੀ ਦਾ ਕਿੰਗ ਹੈ।
ਬਿਲਕੁਲ।
ਉਹਨਾਂ ਨੂੰ ਅਸੀਂ ਬੁਲਾਇਆ ਸੀ ਵੀ ਤੁਸੀਂ ਕਿੱਦਾਂ ਦੀ ਖੇਤੀ ਕਰਦੇ ਹੋ?
ਅੱਛਾ ਜੀ। ਹੂੰ
ਉਹ ਕਹਿੰਦੇ ਵੀ ਅਸੀਂ ਜਿਹੜੀ ਉੱਥੇ ਖੇਤੀ ਕਰਦੇ ਹਾਂ, ਅਸੀਂ ਕੋਈ ਵੀ ਜਿਹੜੀ ਉਪਜ ਹੁੰਦੀ ਹੈ ਉਹਨੂੰ ਸਿੱਧੀ ਮੰਡੀ 'ਚ ਨਹੀਂ ਲੈ ਕੇ ਜਾਂਦੇ।
ਜੀ।
ਉਹਨਾਂ ਕੋਲ ਸਾਈਲੋ ਲੱਗੇ ਹੁੰਦੇ ਨੇ।
ਹੂੰ
ਜਿਹੜਾ ਸੁੱਕਾ ਅਨਾਜ ਹੈ, ਜਿਵੇਂ ਕਣਕ ਹੈ, ਤੇਲ ਦੇ ਬੀਜ ਨੇ, ਦਾਲਾਂ ਨੇ, ਪਹਿਲਾਂ ਸਾਈਲੋ 'ਚ ਭਰ ਲੈਂਦੇ ਨੇ, ਆਪਣੇ ਖੇਤ ਦੇ ਵਿੱਚ ਹੀ ਲਾਏ ਹੋਏ ਨੇ, ਅਤੇ ਜਦੋਂ ਟਾਈਮ ਮਿਲਦਾ ਅੱਗੇ ਫਿਰ ਉਹਦੀ ਪ੍ਰੋਸੈਸਿੰਗ ਕਰਦੇ ਨੇ, ਉਹਦਾ ਕੋਈ ਪ੍ਰੋਡਕਟ ਬਣਾਉਂਦੇ, ਉਤਪਾਦ ਬਣਾਉਂਦੇ ਨੇ, ਉਹ ਉਤਪਾਦ ਫਿਰ ਮੰਡੀ 'ਚ ਵੇਚਦੇ ਨੇ।
ਹਾਂਜੀ। ਜੀ,
ਸੋ ਉਹ ਕਹਿੰਦੇ ਸਾਨੂੰ ਜਿਹੜਾ ਮੁਨਾਫਾ ਉਹ 2 ਤੋਂ 2.5 3 ਗੁਣਾ ਵੀ ਹੁੰਦਾ। ਸੋ ਇਹ ਜਿਹੜਾ ਸਾਡਾ ਉਦੇਸ਼ ਹੈ ਐਤਕੀ ਇਹ ਹੈਗਾ, ਅਸੀਂ ਆਪਣੇ ਕਿਸਾਨ ਵੀਰਾਂ ਨੂੰ ਕਹਿ ਰਹੇ ਹਾਂ ਕਿ ਆਪਾਂ ਵੀ ਉਹਨਾਂ ਦੀ ਨਕਲ ਕਰੀਏ।
ਮਿਲ ਜਾਂਦਾ। ਹੂੰ
ਜਿਹੜੇ NRI farmers ਨੇ, ਸਾਰੇ ਜਾਣਦੇ ਉਹਨਾਂ ਨੂੰ, ਉਹ ਵੀ ਇੱਥੇ ਆਉਂਦੇ ਰਹਿੰਦੇ ਨੇ।
ਬਿਲਕੁਲ।
ਹਾਂਜੀ ਹਾਂਜੀ,
ਆਹ
ਆਪਾਂ ਇਕੱਲੀ ਇਹ ਨਾ ਕਰੀਏ ਕਿ ਆਪਾਂ ਝੋਨਾ ਕੱਟਿਆ, ਕਣਕ ਕੱਟੀ, ਦਾਲਾਂ ਕੱਟੀਆਂ ਤੇ ਮੰਡੀ 'ਚ ਲੈ ਜਾਈਏ, ਉੱਥੇ ਵੀ ਰੱਖਣ ਨੂੰ ਥਾਂ ਨਹੀਂ।
ਆਹ,
ਉਹਨੂੰ ਅਸੀਂ ਪ੍ਰੋਸੈਸ ਕਰਕੇ ਵੇਚਿਆ ਕਰੀਏ।
ਬਿਲਕੁਲ ਜੀ,
ਬਹੁਤ ਵਧੀਆ ਗੱਲ ਆ,
ਹਾਂਜੀ,
ਬਿਲਕੁਲ ਬਿਲਕੁਲ,
ਬਹੁਤ ਵਧੀਆ ਗੱਲ ਆ ਜੀ।
ਜਿਹਨੂੰ ਅਸੀਂ ਕਹਿੰਦੇ ਖੇਤੀ ਵਪਾਰ।
ਹਾਂਜੀ ਹਾਂਜੀ।
ਹੁਣ ਕਹਿੰਦੇ ਖੇਤੀ ਕਰਨਾ,
ਹਾਂ ਬਿਲਕੁਲ,
ਆਹ
ਉਹ ਹੈਗਾ ਅਸੀਂ ਖੇਤੀ ਵਪਾਰ ਕਰੀਏ।
ਆ, ਮਤਲਬ ਸੋਚ ਬਦਲਣ ਦੀ ਕੋਸ਼ਿਸ਼ ਕਰ ਰਹੇ ਹੋ।
ਬਿਲਕੁਲ।
ਬਿਲਕੁਲ ਜੀ, ਬਿਲਕੁਲ।
ਹਾਂ, ਬਹੁਤ ਵਧੀਆ ਗੱਲ
ਅੱਛਾ ਡਾਕਟਰ ਸਾਹਿਬ, ਤੁਸੀਂ ਗੱਲ ਬਹੁਤ ਵਧੀਆ ਕਿਸਾਨ ਮੇਲਿਆਂ ਪ੍ਰਤੀ ਜਿਹੜੀ ਗੱਲਬਾਤ ਕਰ ਰਹੇ ਹੋ। ਸੋ ਇਹਨਾਂ ਕਿਸਾਨ ਮੇਲਿਆਂ ਦੇ ਵਿੱਚ ਵਿਸ਼ੇਸ਼ ਤੌਰ ਤੇ ਜਿਹੜੇ ਹਾੜੀ ਦੇ ਬੀਜ ਨੇ ਔਰ ਫਲਦਾਰ ਪੌਦੇ ਨੇ, ਸਬਜ਼ੀਆਂ ਦੇ ਬੀਜ ਨੇ, ਮੇਰੇ ਕਹਿਣ ਦਾ ਭਾਵ ਵੀ ਕਿਹੜੇ ਕਿਹੜੇ ਬੀਜ ਜਿਹੜੇ ਆ ਨਾ ਤੁਸੀਂ ਵਿਸ਼ੇਸ਼ ਤੌਰ ਤੇ ਇਹਨਾਂ ਸਮਾਗਮਾਂ ਦੇ ਵਿੱਚ, ਕੁਛ ਕਿਸਾਨ ਸਮਾਰੋਹ ਦੇ ਵਿੱਚ, ਕਿਸਾਨ ਮੇਲਿਆਂ ਦੇ ਵਿੱਚ ਤੁਸੀਂ ਸਾਡੇ ਕਿਸਾਨ ਭਰਾਵਾਂ ਨੂੰ ਦੇਣ ਜਾ ਰਹੇ?
ਹਾਂਜੀ। ਸੋ ਪਹਿਲਾਂ ਤਾਂ ਮੈਂ ਗੱਲ ਕਰਾਂਗਾ ਸਾਡੇ ਕਿਸਾਨ ਮੇਲੇ ਕਦੋਂ ਕਦੋਂ ਲੱਗਣੇ ਤੇ ਕਿੱਥੇ ਕਿੱਥੇ ਲੱਗਣੇ ਨੇ।
ਜੀ। ਆਹ
ਹਾਂਜੀ
ਉਹ ਹਰ ਸਾਲ ਹੀ ਅਸੀਂ ਅਨਾਉਂਸਮੈਂਟ ਕਰ ਦਿੰਦੇ, ਕੋਈ 3 ਮਹੀਨੇ ਪਹਿਲਾਂ ਵੀ ਕਰ ਦਿੰਦੇ ਹਾਂ।
ਜੀ।
ਬਿਲਕੁਲ ਜੀ,
ਪਰ ਜਿਵੇਂ ਤੁਸੀਂ ਗੱਲ ਸ਼ੁਰੂ ਕੀਤੀ ਸੀ ਕਿ ਐਤਕੀ ਕੁਦਰਤ ਦੀ ਕਰੋਪੀ ਹੈ,
ਆਹ
ਹਾਂਜੀ
ਸਾਰੇ ਬੜਾ ਨੁਕਸਾਨ ਹੋ ਰਿਹਾ।
ਹਾਂਜੀ,
ਸਾਨੂੰ ਵੀ ਬਹੁਤ ਦੁੱਖ ਹੈ ਯੂਨੀਵਰਸਿਟੀ ਵਾਲਿਆਂ ਨੂੰ ਕਿ ਕਿਸਾਨ ਵੀਰ ਸਾਡੇ ਸਭ ਤੋਂ ਪਹਿਲਾਂ ਸਾਡੇ ਨਾਲ ਜੁੜੇ ਹੋਏ ਨੇ, ਸਾਡਾ ਨੁਕਸਾਨ ਹੋ ਰਿਹਾ।
ਸਾਡੇ ਨਾਲ ਜੀ, ਬਿਲਕੁਲ,
ਜਿਹੜੇ ਖੇਤੀ ਦੇ ਕੰਮ ਹੈ ਉਹ ਵੀ ਵਿਚਾਰੇ ਬਹੁਤ ਇਹਦੇ 'ਚ ਮਾਰ ਹੇਠਾਂ ਆਏ ਹੋਏ ਨੇ।
ਜੀ
ਬਹੁਤ ਵੱਡਾ ਸਾਨੂੰ ਦੁੱਖ ਹੈ ਇਹ ਚੀਜ਼ ਦਾ ਕਿ ਸਾਡੇ ਕਿਸਾਨ ਵੀਰ ਖੇਤੀ ਕੰਮ ਹੈ ਉਹ ਇਹਦੇ 'ਚ ਬਹੁਤ ਜ਼ਿਆਦਾ ਨੁਕਸਾਨ ਉਹਨਾਂ ਦਾ ਹੋ ਰਿਹਾ।
ਹਾਂਜੀ
ਸੋ ਕੁਛ ਜਿਹੜੇ ਮੇਲੇ ਨੇ, ਜਿਵੇਂ 26 ਤੇ 27 ਸਤੰਬਰ ਨੂੰ ਸਾਡਾ ਸਭ ਤੋਂ ਵੱਡਾ ਮੇਲਾ ਲੁਧਿਆਣੇ 'ਚ ਲੱਗਦਾ ਹੁੰਦਾ ਹੈ।
ਜੀ
ਹਾਂਜੀ,
ਸੋ ਲੁਧਿਆਣੇ 'ਚ ਹਲੇ ਹੜ੍ਹਾਂ ਦੀ ਕੋਈ ਇੱਦਾਂ ਦੀ ਪ੍ਰੋਬਲਮ ਨਹੀਂ ਹੈਗੀ, ਇਸ ਕਰਕੇ ਇਹ ਜਿਹੜਾ ਸਾਡਾ ਮੇਲਾ ਸਭ ਤੋਂ ਵੱਡਾ ਲੁਧਿਆਣੇ ਦਾ ਮੇਲਾ, ਇਹ 26 ਅਤੇ 27 ਸਤੰਬਰ ਨੂੰ ਹੀ ਲੱਗੇਗਾ।
ਜੀ।
ਲੱਗੇਗਾ ਜੀ,
ਦੂਜਾ ਜਿਹੜਾ ਮੇਲਾ ਸਾਡਾ ਹੈਗਾ 10 ਸਤੰਬਰ ਦਾ, ਤੇ ਇਹ ਕ੍ਰਿਸ਼ੀ ਵਿਗਿਆਨ ਕੇਂਦਰ ਨਾਗ ਕਲਾਂ ਅੰਮ੍ਰਿਤਸਰ 'ਚ ਲੱਗਣਾ ਸੀ, ਪਰ ਉੱਥੋਂ ਸਾਨੂੰ ਸਾਡਾ ਉੱਥੇ ਕ੍ਰਿਸ਼ੀ ਵਿਗਿਆਨ ਕੇਂਦਰ ਆ, ਉਹ ਦੱਸਦੇ ਨੇ ਕਿ ਪਾਣੀ ਬਹੁਤ ਖੜਾ ਤੇ ਜਗ੍ਹਾ ਹੈ ਨਹੀਂ, ਤੇ ਅਸੀਂ ਇਹਨੂੰ ਹੁਣ 1 ਅਕਤੂਬਰ ਨੂੰ ਕਰਾਂਗੇ,
ਅੱਛਾ ਜੀ। ਜੀ। ਅੱਛਾ ਜੀ।
ਹੂੰ
ਬਾਅਦ ਚ ਕਰਾਂਗੇ ਜਦ ਉਹ ਵੀ ਜਦੋਂ ਪਾਣੀ ਸੁੱਕ ਗਿਆ, ਖੇਤ ਠੀਕ ਹੋਇਆ।
ਹਾਂਜੀ ਹਾਂਜੀ ਹਾਂਜੀ।
ਇਸ ਤਰ੍ਹਾਂ ਦੂਜਾ ਜਿਹੜਾ ਸਾਡਾ ਮੇਲਾ ਸੀ ਉਹ 12 ਸਤੰਬਰ ਨੂੰ ਹੋਣਾ ਸੀ ਖੇਤਰੀ ਖੋਜ ਕੇਂਦਰ ਬੱਲੜ ਸੌਂਖੜੀ।
ਹੂੰ
ਬੱਲੜ ਸੌਂਖੜੀ ਦਾ ਕੀ ਹੈ ਵੀ ਉੱਥੇ ਇੱਦਾਂ ਡੋਬਾ ਨਹੀਂ ਹੈਗਾ, ਪਾਣੀ ਤਾਂ ਉੱਥੇ ਮੀਂਹ ਪਿਆ ਰੁੜ ਜਾਂਦਾ ਹੈ, ਪਰ ਉੱਥੇ ਸਾਨੂੰ ਇੱਦਾਂ ਦੀ ਪ੍ਰੈਡਿਕਸ਼ਨ ਹੈਗੀ ਹੈ, 12 ਤਰੀਕ ਆਉਣ ਵਾਲੀ ਵੀ ਹੈਗੀ, ਕਿ ਉਹਨਾਂ ਦਿਨਾਂ 'ਚ ਮੀਂਹ ਆ ਸਕਦਾ।
ਹੂੰ। ਹਾਂਜੀ ਹਾਂਜੀ।
ਸੋ
ਅੱਛਾ ਜੀ।
ਹਾਂਜੀ ਹਾਂਜੀ।
ਉਹਨੂੰ ਮੁੱਖ ਰੱਖਦਿਆਂ ਅਸੀਂ ਇਹਨੂੰ ਹੁਣ ਹੋਰ ਪਿੱਛੇ ਕੀਤਾ 20 ਸਤੰਬਰ ਨੂੰ।
ਹੂੰ। ਅੱਛਾ ਜੀ।
20 ਸਤੰਬਰ ਨੂੰ ਲੈ ਗਏ।
ਤੇ ਇਸੇ ਤਰ੍ਹਾਂ ਇੱਕ ਸਾਡਾ 18 ਸਤੰਬਰ ਨੂੰ ਮੇਲਾ ਸੀ ਖੇਤਰੀ ਖੋਜ ਕੇਂਦਰ ਫਰੀਦਕੋਟ,
ਹਾਂਜੀ,
ਜੀ।
ਤੇ ਉੱਥੇ ਸੁੱਕਾ, ਉੱਥੇ ਹੜ੍ਹਾਂ ਦਾ ਕੁਛ ਨਹੀਂ ਪ੍ਰੋਬਲਮ, ਤੇ ਉਹ ਅਸੀਂ ਉੱਦਾਂ ਹੀ ਲਗਾਵਾਂਗੇ
ਮੇਲਾ ਲਗਾਵਾਂਗੇ।
20 ਨੂੰ
ਜਿਵੇਂ ਪਹਿਲਾਂ ਲਾ ਰਹੇ ਸੀ
ਹਾਂਜੀ।
ਜੀ,
ਹੂੰ
18 ਸਤੰਬਰ ਨੂੰ।
18 ਨੂੰ।
ਤੇ 30 ਸਤੰਬਰ ਨੂੰ ਅਸੀਂ ਜਿਹੜਾ ਸਾਡਾ ਖੇਤਰੀ ਖੋਜ ਕੇਂਦਰ ਬਠਿੰਡਾ, ਉੱਥੇ ਵੀ ਹੜ੍ਹਾਂ ਦੀ ਕੋਈ ਪ੍ਰੋਬਲਮ ਨਹੀਂ ਹੈਗੀ, ਤੇ ਉਹ ਉਸੇ ਤਰ੍ਹਾਂ ਲੱਗੇਗਾ ਜਿਵੇਂ ਪਹਿਲਾਂ ਲਾਇਆ ਸੀ।
ਹੂੰ
ਹੂੰ
ਹਾਂਜੀ।
ਤੇ 16 ਸਤੰਬਰ ਜਿਹੜਾ ਸਾਡਾ ਕ੍ਰਿਸ਼ੀ ਵਿਗਿਆਨ ਕੇਂਦਰ ਪਟਿਆਲਾ 'ਚ ਲੱਗਣਾ ਸੀ, ਉੱਥੇ ਵੀ ਹੜ੍ਹਾਂ ਦੀ ਮਾਰ ਪੈ ਰਹੀ ਹੈ ਤੇ ਡੂੰਘੀ ਜਗ੍ਹਾ ਜਿੱਥੇ ਸਾਡਾ ਮੇਲਾ ਲੱਗਦਾ, ਤੇ ਉੱਥੇ ਅਸੀਂ ਉਹਨੂੰ ਰੱਦ ਹੀ ਕਰ ਰਹੇ ਹਾਂ
ਹੂੰ ਆ ਹੂੰ
ਹੂੰ।
ਹੂੰ
ਕਿਉਂਕਿ ਸਾਨੂੰ ਨਹੀਂ ਲੱਗਦਾ ਅਸੀਂ ਮੇਲਾ ਲਾ ਪਾਵਾਂਗੇ।
ਹੂੰ
ਤੇ ਇੱਕ ਹੋਰ ਮੇਲਾ ਸੀ ਸਾਡਾ ਜਿਹੜਾ 24 ਸਤੰਬਰ ਨੂੰ ਖੇਤਰੀ ਖੋਜ ਕੇਂਦਰ ਗੁਰਦਾਸਪੁਰ 'ਚ ਲੱਗਣਾ ਸੀ।
ਗੁਰਦਾਸਪੁਰ ਸੀਗਾ। ਹਾਂਜੀ,
ਆਪਾਂ ਸਾਰਿਆਂ ਨੂੰ ਪਤਾ ਗੁਰਦਾਸਪੁਰ ਤਾਂ ਬਹੁਤ ਜ਼ਿਆਦਾ ਨੁਕਸਾਨ ਹੋ ਰਿਹਾ,
ਬਿਲਕੁਲ ਜੀ, ਬਿਲਕੁਲ।
ਬਹੁਤ ਜ਼ਿਆਦਾ ਹੋ ਗਿਆ ਜੀ।
ਤੇ ਜੇ ਬਾਰਿਸ਼ਾਂ ਅੱਜ ਵੀ ਹਟ ਜਾਂਦੀਆਂ ਤੇ ਬੱਤਰ ਨਹੀਂ ਆਉਣਾ, ਗਿੱਲਾ ਹੋਏਗਾ,
ਆਹ।
ਹੂੰ
ਤੇ ਅਸੀਂ ਉੱਥੇ ਵੀ ਮੇਲਾ ਰੱਦ ਕਰਤਾ ਹੈਗਾ।
ਹੂੰ ਬਿਲਕੁਲ ਜੀ, ਬਿਲਕੁਲ।
ਹੂੰ। ਅੱਛਾ, ਜਿੱਦਾਂ
ਸੋ ਇਹਦੇ ਵਿੱਚ ਇਹ ਆ ਕਿ ਬੜੀ ਤੁਸੀਂ ਬੜਾ ਸੂਝ-ਬੂਝ ਦੇ ਨਾਲ ਕਿਸਾਨਾਂ ਦੇ ਨਾਲ ਲੱਗ ਕੇ, ਕਿਉਂਕਿ ਇਸ ਕਰੋਪੀ ਦੇ ਵਿੱਚ ਪੀ.ਏ.ਯੂ ਵੀ ਉਹਨਾਂ ਦਾ ਸਾਥ ਜਿਹੜਾ ਉਹ ਦੇ ਰਹੀ ਹੈ। ਸੋ ਹੋਰ ਜਦੋਂ ਬੀਜਾਂ ਦੀ ਗੱਲ ਕਰਦੇ ਹਾਂ ਆਪਾਂ ਕਿ ਆਪਾਂ ਕਿਵੇਂ ਮਦਦ ਕਰਾਂਗੇ ਉਹਨਾਂ ਦੀ ਕਿ ਉਹਨਾਂ ਦੇ ਡੋਰ ਸਟੈਪ ਤੇ ਆਪਾਂ ਬੀਜ ਜਿਹੜਾ ਉਹ ਪਹੁੰਚਾ ਸਕੀਏ।
ਹਾਂਜੀ ਹਾਂਜੀ, ਪਹਿਲੀ ਗੱਲ ਤਾਂ ਜਿਹੜੇ ਸਾਡੇ ਕਿਸਾਨ ਮੇਲੇ ਲੱਗਦੇ ਨੇ 1967 ਤੋਂ, ਸਭ ਤੋਂ ਵੱਡੀ ਖਿੱਚ ਇਹ ਹੁੰਦੀ ਹੈ ਕਿ ਨਵੀਂ ਵੈਰਾਈਟੀ ਕਿਹੜੀ ਹੈ,
ਹਾਂਜੀ ਹਾਂਜੀ
ਬਿਲਕੁਲ।
ਉਹਦੇ ਕਰਕੇ ਫਾਰਮਰ ਬਹੁਤ ਆਉਂਦੇ ਨੇ। ਤੇ ਇਸ ਵਾਰ ਵੀ ਅਸੀਂ ਇੱਕ ਨਵੀਂ ਕਿਸਮ ਕਣਕ ਦੀ ਦੇ ਰਹੇ ਹਾਂ, ਉਹਦਾ ਨਾਂ ਹੈਗਾ PBW 872।
ਹਾਂਜੀ ਹਾਂਜੀ।
ਅੱਛਾ ਜੀ।
ਇਹਦਾ ਝਾੜ ਅੱਧਾ ਕੁਇੰਟਲ ਜ਼ਿਆਦਾ ਕਿੱਲੇ ਪਿੱਛੇ।
ਹੂੰ
ਇਹਦਾ ਬੀਜ ਸਾਡੇ ਕੋਲ ਹੈਗਾ, ਤੇ ਇਹ ਬੀਜ ਅਸੀਂ 20 ਕਿਲੋ ਦੀ ਪੈਕਿੰਗ ਵੀ ਦੇਵਾਂਗੇ, 40 ਕਿਲੋ ਦੀ ਪੈਕਿੰਗ, ਸਾਰਿਆਂ ਨੂੰ ਮਿਲੂਗਾ ਬੀਜ ਇਹ।
ਹੂੰ ਹਾਂਜੀ।
ਅੱਛਾ ਜੀ।
ਤੇ ਇੱਕ ਤਾਂ ਇਹ ਹੈ। ਦੂਜਾ ਅਸੀਂ ਹੋਰ ਵੀ ਸਾਡੀਆਂ ਕਿਸਮਾਂ ਨੇ ਕਣਕ ਦੀਆਂ, ਉਹ ਭਰਾ ਸਾਡੇ ਕਿਸਾਨ ਵੀਰਾਂ ਦੀ ਚੁਆਇਸ ਹੈਗੀ ਹੈ, ਤੇ ਉਹਦੇ ਚ PBW 826, PBW zinc 1, zinc 2, 869, 824, 766, 725, 677, ਇਹ ਕਣਕ ਦੀਆਂ ਕਿਸਮਾਂ ਨੇ ਸਾਡੀਆਂ, ਤੇ ਕੁਛ ਅਗੇਤੀਆਂ ਨੇ, ਕੁਛ ਪਛੇਤੀਆਂ ਨੇ।
ਹੂੰ ਸਾਰੀਆਂ ਤੇ ਕੁਝ ਪਛੇਤੀਆਂ ਹੋਣਗੀਆਂ।
ਇੱਕ ਪਛੇਤੀਆਂ ਕਿਸਮਾਂ ਵੀ ਕਣਕ ਦੀਆਂ ਸਾਡੇ ਕੋਲ ਹੈਗੀਆਂ ਖਾਸ ਕਰਕੇ, ਉਹ ਹੈਗੀ 752 ਤੇ 771।
ਹੂੰ ਹਾਂਜੀ ਹਾਂਜੀ।
PBW ਸਾਰਿਆਂ ਦੇ ਅੱਗੇ ਲੱਗਿਆ।
ਆ
ਸੋ 752 ਤੇ 771 ਜਦੋਂ ਬਿਜਾਈ ਲੇਟ ਹੋ ਜਾਂਦੀ ਹੈ ਫਿਰ ਅਸੀਂ ਇਹ ਸਿਫਾਰਿਸ਼ ਕਰਦੇ ਹਾਂ, ਫਿਰ ਝਾੜ ਇਹਦਾ ਠੀਕ ਰਹਿੰਦਾ।
ਜੀ।
ਹਾਂਜੀ
ਤੇ ਇੱਕ ਸਾਡੀ ਬਹੁਤ ਵਧੀਆ ਕਣਕ ਦੀ ਕਿਸਮ ਹੈ PBW ਚਪਾਤੀ,
ਹਾਂਜੀ
ਅੱਛਾ ਜੀ।
ਇਹਦੀ ਰੋਟੀ ਬਹੁਤ ਵਧੀਆ ਬਣਦੀ ਹੈ।
ਹਾਂਜੀ।
ਅੱਜ ਕੱਲ੍ਹ ਕਿਸਾਨ ਵੀਰ ਇਹ ਕਹਿੰਦੇ ਕਿ ਰੋਟੀ ਤਾਂ ਅਸੀਂ ਚੰਗੀ ਖਾਈਏ, ਸੁੱਕਦੀ ਨਹੀਂ ਹੈਗੀ, ਤੇ ਘਰ ਵਾਸਤੇ ਜ਼ਰੂਰ ਇਹਨੂੰ ਲਾਉਂਦੇ ਨੇ, ਤੇ ਉਹ ਉਹਦਾ ਬੀਜ ਦੇਵਾਂਗੇ।
ਜੀ ਜੀ। ਆਹ। ਹਾਂ। ਜੀ।
ਇਹ ਹੈ ਕੁਛ ਵੀਰ ਅੱਜ ਕੱਲ੍ਹ ਜੌਂ ਵੀ ਲਾਉਂਦੇ ਨੇ
ਹੂੰ
ਹਾਂਜੀ
ਤੇ ਜੌਂ ਦੀਆਂ ਦੋ ਕਿਸਮਾਂ ਨੇ, PL 891 ਤੇ PL 807। ਜੇ ਕਿਸਾਨ ਵੀਰ ਜੌਂ ਲਾਉਣਾ ਚਾਹੁੰਦੇ ਨੇ, ਉਹ ਵੀ ਅਸੀਂ ਬੀਜ ਦੇਵਾਂਗੇ।
ਜੀ।
ਫਿਰ ਦਾਲਾਂ ਵੀ ਅਸੀਂ ਕਹਿੰਦੇ ਕਿ ਦਾਲਾਂ ਘਰ ਦੀਆਂ ਹੋਣੀਆਂ ਚਾਹੀਦੀਆਂ ਨੇ,
ਹੂੰ
ਹਾਂਜੀ
ਵਾਧੂ ਹੋਣ ਤੇ ਬਹੁਤ ਵਧੀਆ, ਘਰ ਖਾ ਬਸ ਜ਼ਰੂਰ ਹੋਣ। ਜਿਹਦੇ 'ਚ ਛੋਲੇ ਜਿਹੜੇ ਨੇ ਉਹ ਪੰਜਾਬ 'ਚ ਕਾਫੀ ਏਰੀਏ 'ਚ ਹੋ ਜਾਂਦੇ ਨੇ ਸਾਰੇ ਪਾਸੇ।
ਹਾਂਜੀ,
ਹਾਂਜੀ
ਉਹਦੀ ਇੱਕ ਵੈਰਾਈਟੀ ਹੈ PVG 8, PVG 10 ਦੂਜੀ ਵੈਰਾਈਟੀ ਹੈ ਤੇ ਇੱਕ PL 552, ਸੋ
ਠੀਕ ਹੈ ਜੀ,
ਹਾਂਜੀ
ਇਹ ਵੀ ਅਸੀਂ ਦੇਵਾਂਗੇ।
ਠੀਕ ਹੈ ਜੀ।
ਤੇ ਇਸ ਤਰ੍ਹਾਂ ਮਸਰੀ, ਸਾਡੀ ਇੱਕ ਬਹੁਤ ਵਧੀਆ ਕਿਸਮ ਮਸਰੀ ਦੀ ਆਈ ਹੈ ਹੁਣ, ਇੰਨੀ ਦਾਲ ਬੜੀ ਸਵਾਦ ਬਣਦੀ ਹੈ, ਤੇ ਉਹ ਹੈ LL 1373, ਉਹਦਾ ਵੀ ਬੀਜ 2 ਕਿਲੋ ਦੀ ਪੈਕਿੰਗ ਦੇਵਾਂਗੇ।
ਹੂੰ ਅੱਛਾ ਜੀ। ਆਹ ਜੀ।
ਤੇ ਗੋਭੀ ਸਰੋਂ, ਇਹ ਬਹੁਤ ਕਿਸਾਨ ਵੀਰ ਲਾਉਂਦੇ ਨੇ ਸਾਰੇ ਪੰਜਾਬ ਦੇ ਵਿੱਚ, ਉਹਦੀ GSC 7 ਜਿਹੜੀ ਵੈਰਾਈਟੀ ਹੈ, ਸੋ ਉਹ ਵੀ ਅਸੀਂ ਤੇ ਤਕਰੀਬਨ 400 ਗ੍ਰਾਮ ਦੀ ਪੈਕਟ ਹੈਗੀ, ਉਹ ਦੇਵਾਂਗੇ।
ਅੱਛਾ ਜੀ। ਜੀ ਜੀ। ਹੂੰ
ਹਾਂਜੀ
ਰਾਇਆ ਜਿਹੜੇ ਲੋਕੀ ਲਾਉਂਦੇ ਨੇ RLC 3 ਹੈਗਾ। ਦੂਜਾ ਇਹ ਹੈਗਾ, ਜਿਵੇਂ ਤੁਸੀਂ ਗੱਲ ਕੀਤੀ ਸੀ, ਪਸ਼ੂ ਜਿਹੜੇ ਨੇ ਆਪਣੇ, ਆਪਾਂ ਤਾਂ ਸਾਰੇ ਕਿਸਾਨ ਵੀਰ ਵੀ ਤੰਗ ਨੇ, ਕਾਮੇ ਵੀ ਤੰਗ ਨੇ, ਪਸ਼ੂ ਦੇ ਦਾ ਨੁਕਸਾਨ ਬਹੁਤ ਹੋ ਰਿਹਾ।
ਹਾਂਜੀ, ਬਿਲਕੁਲ, ਬਹੁਤ ਜ਼ਿਆਦਾ ਹੋਇਆ।
ਹੂੰ ਹਾਂਜੀ ਹਾਂਜੀ ਹੂੰ
ਬੱਕਰੀਆਂ ਛੋਟੀਆਂ ਜਿਹੜੀਆਂ ਸੀ ਉਹ ਮਰ ਗਈਆਂ ਨੇ ਤੇ ਉਹਨਾਂ ਵਾਸਤੇ ਚਾਰਾ ਵੀ ਨਹੀਂ ਰਿਹਾ।
ਹਾਂਜੀ
ਆਪਾਂ ਤਾਂ ਇੱਧਰ ਉੱਧਰੋਂ ਹੁਣ ਦੇਖੋ ਚਾਰਾ ਸਰਕਾਰ ਵੀ ਹੈਲਪ ਕਰ ਰਹੀ ਆਪਣਾ, ਜਿਹੜੇ ਆਟਾ ਵੀ ਦੇ ਰਹੇ ਹਾਂ ਤੇ ਚੀਨੀ ਵੀ ਦੇ ਰਹੇ ਹਾਂ, ਹੋਰ ਦੇ ਰਹੇ ਸਾਰਾ ਕੁਝ, ਪਰ ਪਸ਼ੂਆਂ ਵਾਸਤੇ ਚਾਰਾ ਨਹੀਂ ਮਿਲ ਰਿਹਾ,
ਹੂੰ ਬਿਲਕੁਲ ਜੀ। ਹਾਂਜੀ ਹਾਂਜੀ ਹਾਂਜੀ, ਬਿਲਕੁਲ ਜੀ।
ਹਾਂਜੀ
ਉਹ ਕਿੱਥੋਂ ਹੋਏਗਾ?
ਹੂੰ
ਹੂੰ
ਸੋ ਇਹ ਵੀ ਜਿਹੜੀ ਅਸੀਂ ਇਹ ਕਹਿ ਰਹੇ ਕਿ ਹੁਣ ਬਰਸੀਮ ਲੱਗੇਗਾ, ਉਹਦੀਆਂ ਸਾਡੀਆਂ 4-5 ਵੈਰਾਈਟੀਆਂ ਨੇ, 10 ਨੰਬਰ ਹੈ, 42 ਨੰਬਰ ਹੈ, 43 ਨੰਬਰ ਹੈ, 44 ਹੈ, ਸਾਰੇ ਦੇ ਅੱਗੇ BL ਲੱਗਿਆ ਹੋਇਆ,
ਹਾਂਜੀ। ਹੂੰ
ਹਾਂਜੀ
ਤੇ ਉਹ ਜ਼ਰੂਰ ਅਸੀਂ 2-2 ਕਿਲੋ ਦੀ ਪੈਕਿੰਗ ਦੇ ਵਿੱਚ ਦੇਵਾਂਗੇ।
ਜੀ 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 ਜੀ।
ਤੇ ਜਵੀ ਹੈ, ਓਟਸ ਜਿਹਨੂੰ ਅਸੀਂ ਕਹਿੰਦੇ ਹਾਂ, ਉਹਦੀਆਂ ਵੀ ਸਾਡੇ ਕੋਲ 4 ਵੈਰਾਈਟੀਆਂ ਨੇ ਤੇ OL 14, 15, 16, 17 ਤੇ 5 ਕਿਲੋ ਦੀ ਪੈਕਿੰਗ ਦੇਵਾਂਗੇ।
ਹਾਂਜੀ। ਹੂੰ ਠੀਕ ਹੈ ਜੀ।
ਇੱਕ ਰਾਈ ਘਾਹ ਹੈ, ਬਹੁਤ ਅੱਛਾ ਘਾਹ ਹੈ ਰਾਈਗਰਾ, ਉਹਦਾ ਵੀ ਬੀਜ ਦੇਵਾਂਗੇ ਅਸੀਂ PVRG 2।
ਹਾਂਜੀ। ਹੂੰ
ਤੇ ਇੱਕ ਅਸੀਂ ਹੋਰ ਕਰਾਂਗੇ ਕਿ ਜਿਹੜਾ ਸੰਕਟ ਚਾਰੇ ਦਾ ਆਇਆ, ਇਹਦੇ ਵਾਸਤੇ ਕਿੱਟ ਬਣਾਈ ਹੋਈ ਹੈ ਇੱਕ,
ਹੂੰ
ਹੂੰ
ਅੱਛਾ ਜੀ।
ਉਹਦੇ 'ਚ ਇਕੱਲਾ ਚਾਰਾ ਨਹੀਂ ਹੋਊਗਾ, ਇੱਕ ਕਿੱਟ ਹੈ ਜਿਹੜੇ ਕਿ ਸਰਦੀਆਂ ਵਿੱਚ ਆਪਾਂ ਚਾਰਾ ਬੀਜਦੇ ਹਾਂ, ਸਾਰੇ ਬੀਜ ਨੇ ਉਹਦੇ ਵਿੱਚ।
ਹੂੰ
ਹਾਂਜੀ
ਤੇ ਉਹ ਕਿੱਟ ਅਸੀਂ ਬੜੀ ਨੋਮੀਨਲ ਪ੍ਰਾਈਸ ਤੇ 200 ਰੁਪਏ ਦੀ ਕਿੱਟ ਰੱਖੀ ਹੈ,
ਸਾਰੀ।
ਹੂੰ
ਉਹ ਸਾਰੀ ਦੀ ਸਾਰੀ।
ਹੂੰ
ਜੀ।
ਤੇ ਇਸੇ ਤਰ੍ਹਾਂ ਦਾਲਾਂ ਤੇ ਤੇਲ ਬੀਜਾਂ ਦੀ ਕਿੱਟ ਵੀ ਬਣਾਤੀ, ਕੱਲੀ ਕੱਲੀ ਦਾਲ ਲੈਣ ਨਾਲੋਂ ਤੇ
ਹੂੰ
ਹਾਂਜੀ ਹਾਂਜੀ, ਆ ਇਕੱਠੇ ਕਰਤੇ।
ਸਾਰਿਆਂ ਨੇ ਦਾਲਾਂ ਬੀਜਣੀਆਂ ਤੇ ਜੇ ਤੇਲ ਬੀਜ ਬੀਜਣਾ, ਇੱਕੋ ਹੀ ਕਿੱਟ ਬਣਾਤੀ ਜਿਹਦੇ ਘਰ ਵਾਸਤੇ ਦਾਲਾਂ ਤੇ ਘਰ ਵਾਸਤੇ ਤੇਲ ਦੇ ਬੀਜ ਇੱਕੋ ਕਿੱਟ 'ਚ ਹੋਣਗੇ।
ਹੂੰ ਹੂੰ ਹਾਂਜੀ।
ਹਾਂਜੀ
300 ਰੁਪਏ ਦੀ ਕਿੱਟ ਹੈ, ਬੜੀ ਨੋਮੀਨਲ ਪ੍ਰਾਈਸ ਤੇ ਦੇ ਰਹੇ ਹਾਂ।
ਠੀਕ ਹੈ ਜੀ, ਠੀਕ ਹੈ ਜੀ।
ਹੂੰ
ਇਸ ਤਰ੍ਹਾਂ ਸਬਜ਼ੀਆਂ ਦੀ ਕਿੱਟ ਸਾਡੀ ਬਹੁਤ ਪਪੂਲਰ ਹੈ, ਹਰੇਕ ਫਾਰਮਰ ਚਾਹੁੰਦਾ ਕਿ ਸਬਜ਼ੀਆਂ ਦੀ ਬੀਜ ਮੈਨੂੰ ਮਿਲੇ।
ਉਹ ਤਾਂ ਬਹੁਤ ਜੀ। ਆਹ
ਅਸੀਂ ਸਸਤਾ ਵੀ ਬਹੁਤ ਰੱਖਿਆ, 100 ਰੁਪਏ ਦੀ ਕਿੱਟ ਹੈ, 10-12 ਸਬਜ਼ੀਆਂ ਉਹਦੇ 'ਚ ਹੁੰਦੀਆਂ।
ਜੀ। ਹਾਂਜੀ ਹਾਂਜੀ
ਜੇ ਦੂਜੀ ਦੁਕਾਨ ਤੇ ਜਾਂਦੇ ਹਾਂ,
ਬਿਲਕੁਲ ਜੀ। ਹੂੰ
ਹਾਂਜੀ ਹਾਂਜੀ,
100-100 ਰੁਪਏ ਦਾ ਇੱਕ ਇੱਕ ਮੂਲੀਆਂ ਦਾ ਪੈਕਟ ਮਿਲਦਾ
ਬਿਲਕੁਲ
ਪੈਕਟ ਨਹੀਂ ਮਿਲਦਾ ਜੀ,
ਹੈ। ਸੋ ਇਹ ਅਸੀਂ
ਬਿਲਕੁਲ ਬਿਲਕੁਲ।
ਬਿਲਕੁਲ
ਹਾਂ, ਸੇਵਾ ਹੀ ਹੈ।
ਸੇਵਾ ਹੀ ਕਰਦੇ ਹਾਂ ਕਿਸਾਨਾਂ ਦੀ।
ਬਿਲਕੁਲ ਜੀ, ਬਿਲਕੁਲ ਜੀ।
ਹਾਂਜੀ ਹਾਂਜੀ।
ਹਾਂਜੀ
ਹੂੰ
ਦੇਖੋ ਡਾਕਟਰ ਸਾਹਿਬ, ਜਿੱਦਾਂ ਤੁਸੀਂ ਗੱਲ ਕਰਦੇ ਆ, ਸੇਵਾ ਹੀ ਹੈ ਬੇਸਿਕ ਦੇਖਿਆ ਜਾਵੇ ਤਾਂ।
ਆਹ ਸੇਵਾ ਹੀ ਹੈ ਜੀ। ਹੂੰ
ਪੰਜਾਬ ਐਗਰੀਕਲਚਰਲ ਯੂਨੀਵਰਸਿਟੀ ਜਿਹੜੀ ਆ ਬਹੁਤ ਸੇਵਾ ਕਰ ਰਹੀ ਆ। ਅੱਛਾ, ਇੱਕ ਮੈਂ ਥੋੜਾ ਜਿਹਾ ਪੁੱਛ ਲਵਾਂ ਵੀ ਜਿੱਦਾਂ ਹੁਣ ਹੜ੍ਹ ਦੇ ਏਰੀਏ ਹੈਗੇ ਆ ਜਿੱਥੇ ਹੜ੍ਹ ਦੇ ਵਿੱਚ ਹੁਣ ਪਾਣੀ ਉਤਰਨਾ ਵੀ ਸ਼ੁਰੂ ਹੋ ਗਿਆ, ਕੁਝ ਏਰੀਏ ਕਲੀਅਰ ਵੀ ਹੋਣੇ ਸ਼ੁਰੂ ਹੋ ਗਏ ਆ, ਆਪਾਂ ਕੁਝ ਕਿਸਾਨ ਮੇਲੇ ਉੱਥੋਂ ਆਪਾਂ ਕੈਂਸਲ ਕਰ ਦਿੱਤੇ ਆ, ਤੇ ਉਹਨਾਂ ਲਈ ਕੋਈ ਸੋਚ ਰਹੇ ਹੋ ਕੋਈ ਸਪੈਸ਼ਲ ਕੋਈ ਬਾਅਦ ਦੇ ਵਿੱਚ, ਜਾਂ ਉਹ ਕਿੱਥੇ ਫੇਰ ਬਾਅਦ ਚ ਤੁਹਾਨੂੰ ਪਹੁੰਚ
ਹਾਂਜੀ ਹਾਂਜੀ, ਹਾਂ।
ਬੀਜ ਵਗੈਰਾ, ਹਾਂ, ਔਰ ਕੋਈ ਪਲਾਨ
ਕਰਨ, ਬੀਜ ਵਗੈਰਾ ਲਈ ਕਿੱਥੇ ਪਹੁੰਚ ਕਰਨ ਜੀ ਉਹ?
ਹਾਂ ਹਾਂ, ਬਿਲਕੁਲ ਜੀ, ਹਾਂਜੀ।
ਵੀ ਇਹਨਾਂ ਵਾਸਤੇ ਕੋਈ ਬਣਾਇਆ
ਹਾਂ ਕੋਈ
ਦੇਖੋ, ਜਿਹੜਾ ਨੁਕਸਾਨ ਹੋਇਆ ਬਹੁਤ ਹੋਇਆ, ਆਪਾਂ ਸਾਰਿਆਂ ਨੂੰ ਪਤਾ।
ਹੋਵੇਗਾ? ਹੂੰ
ਹਾਂਜੀ ਹਾਂਜੀ
ਤੇ ਨੁਕਸਾਨ ਇਸ ਕਰਕੇ ਵੀ ਜ਼ਿਆਦਾ ਹੋ ਰਿਹਾ ਕਿ ਜਿਹੜੀ ਝੋਨੇ ਦੀ ਫਸਲ ਹੈ ਨਾ, ਅਸੀਂ ਇਹ ਕਹਿੰਦੇ ਹੁੰਦੇ ਸੀ ਕਿ ਝੋਨੇ ਦੇ ਜੇ ਦੋ ਤਿੰਨ ਪੱਤੇ ਵੀ ਨੰਗੇ ਰਹਿ ਜਾਣ ਨਾ, ਪਾਣੀ ਖੜ੍ਹ ਜਾਏ, ਝੋਨਾ ਮਰਦਾ ਨਹੀਂ।
ਹੂੰ
ਪਰ ਹੁਣ ਜਿਹੜੀ ਝੋਨੇ ਦੀ ਸਟੇਜ ਹੈ, ਉਹ ਛਿੱਟਾ ਬਣ ਗਿਆ,
ਹਾਂਜੀ ਹਾਂਜੀ ਹਾਂਜੀ, ਬਣ ਗਿਆ ਸੀ
ਹਾਂਜੀ ਹਾਂਜੀ, ਗੋਭ ਆ ਗਈ ਸੀ।
ਫੁੱਲ ਆ ਰਿਹਾ, ਬੀਜ ਬਣ ਰਿਹਾ, ਗੋਭ ਆ ਗਈ ਹੈ।
ਹੂੰ
ਉਹ ਜੇ ਪਾਣੀ 'ਚ ਡੁੱਬ ਜਾਵੇ ਨਾ, ਫਿਰ ਉਹਨੂੰ ਬਚਦਾ ਕੁਛ ਨਹੀਂ ਹੈਗਾ।
ਉਹ ਤਾਂ ਫੇਰ ਹਾਂਜੀ ਬਿਲਕੁਲ ਜੀ।
ਹੂੰ
ਦੂਜੀ ਮਿੱਟੀ ਜਿਹੜੀ ਪਹਾੜਾਂ ਤੋਂ ਆਈ ਲਾਲ ਪਾਣੀ, ਉਹ ਛਿੱਟੇ ਦੇ ਉੱਤੇ ਆਉਣਾ ਤੇ ਉਹ ਹਮੇਸ਼ਾ ਹੀ ਚਿੰਬੜੀ ਰਹਿਣੀ, ਉਹਨੂੰ
ਹੂੰ ਹੂੰ
ਹੂੰ
ਮੰਡੀ 'ਚ ਲੈ ਕੇ ਜਾਵੇ ਉਹਦੀ ਪ੍ਰੋਬਲਮ ਹੋਣੀ ਹੈ। ਸੋ ਉਹ ਤਾਂ ਝੋਨਾ ਗਿਆ ਜਿਹੜਾ ਡੁੱਬਿਆ ਹੋਇਆ ਹੁਣ,
ਹੂੰ ਹੂੰ
ਬਿਲਕੁਲ ਜੀ, ਬਿਲਕੁਲ।
ਤੇ ਨੁਕਸਾਨ 100% ਹੀ ਉਹਦਾ ਤਾਂ।
ਹੂੰ
ਬਾਕੀ ਅਸੀਂ ਇਹ ਸੋਚਦੇ ਹਾਂ ਵੀ ਇਹ ਤਾਂ ਚਲੋ ਫਸਲ ਗਈ, ਤੇ ਸਾਨੂੰ ਚਿੰਤਾ ਇਹ ਹੈਗਾ ਕਿ ਅਗਲੀ ਫਸਲ ਦਾ ਕੀ ਕਰਨਾ, ਜਿੱਥੇ
ਹਾਂਜੀ ਹੂੰ
ਬਿਲਕੁਲ ਜੀ।
ਯੂਨੀਵਰਸਿਟੀ ਦਾ ਰੋਲ ਆਉਣਾ,
ਜੀ
ਹੂੰ ਹੂੰ
ਹੁਣ ਗਵਰਨਮੈਂਟ ਸਪੋਰਟ ਕਰ ਰਹੀ ਹੈ, ਤੇ ਸਾਡਾ ਰੋਲ ਜਿਹੜਾ ਉੱਥੇ ਸ਼ੁਰੂ ਹੋਣਾ ਹੈਗਾ ਕਿ ਅੱਗੇ ਕੀ ਕਰਨਾ ਹੁਣ ਅਸੀਂ ਉਹ ਅਗਲੀ ਫਸਲ ਵੀ, ਕਿਉਂਕਿ ਜਿਹੜੇ ਜਿੱਥੇ ਜਿੱਥੇ ਪਾਣੀ ਆ ਗਿਆ, ਘਰਾਂ ਦੇ ਵਿੱਚ ਲੋਕਾਂ ਨੇ, ਆਮ ਫਾਰਮਰ ਨੇ ਆਪਣਾ ਬੀਜ ਰੱਖਿਆ ਹੁੰਦਾ ਕਣਕ ਦਾ,
ਬਿਲਕੁਲ ਜੀ।
ਬਿਲਕੁਲ
ਹੂੰ
ਸਰ੍ਹੋਂ ਦਾ ਬੀਜ ਰੱਖਿਆ, ਤੋਰੀਏ ਦਾ ਬੀਜ ਰੱਖਿਆ, ਉਹ ਘਰਾਂ 'ਚ ਤਾਂ ਪਾਣੀ ਪੈ ਗਿਆ, ਉਹ
ਜੀ
ਹੂੰ ਹੋ ਗਿਆ।
ਬੀਜ ਖਰਾਬ ਹੋ ਗਿਆ। ਅਸੀਂ ਹੁਣ ਚਾਹੁੰਦੇ ਹਾਂ ਕਿ ਅਸੀਂ ਉਹ ਜਿਹੜੇ ਅਗਲੀ ਫਸਲ ਨਾ ਸਾਡੀ ਮਰ ਜਾਵੇ।
ਹੂੰ
ਸੋ ਸਾਡੇ ਹਰ ਇੱਕ ਜ਼ਿਲ੍ਹੇ 'ਚ ਕ੍ਰਿਸ਼ੀ ਵਿਗਿਆਨ ਕੇਂਦਰਾਂ ਨੇ, ਤੇ ਉਹ ਕ੍ਰਿਸ਼ੀ ਵਿਗਿਆਨ ਕੇਂਦਰ ਸਾਨੂੰ ਇੱਕ ਜਾਣਕਾਰੀ ਦੇਣਗੇ ਕਿਹੜੇ ਕਿਹੜੇ ਪਿੰਡ ਦਾ ਕਿੰਨਾ ਕਿੰਨਾ ਨੁਕਸਾਨ ਹੋਇਆ,
ਹੂੰ ਹਾਂਜੀ।
ਜੀ ਹਾਂਜੀ ਹਾਂਜੀ ਬਿਲਕੁਲ ਬਿਲਕੁਲ।
ਜਿਹੜੇ ਜ਼ਿਆਦਾ ਡੁੱਬੇ ਹੋਏ ਨੇ, ਕਿਉਂਕਿ ਹਰ ਜ਼ਿਲ੍ਹੇ ਸਾਡੇ ਅਧਿਕਾਰੀ ਹੈਗੇ ਨੇ। ਅਸੀਂ ਫਿਰ ਜਿਹੜਾ ਬੀਜ ਦੇਣਾ ਯੂਨੀਵਰਸਿਟੀ ਵੱਲੋਂ, ਪਹਿਲ ਤੇ ਉਹਨਾਂ ਨੂੰ ਦੇਵਾਂਗੇ ਜਿੱਥੇ ਜ਼ਿਆਦਾ ਨੁਕਸਾਨ ਹੋਇਆ।
ਹੂੰ ਹਾਂ, ਬਿਲਕੁਲ।
ਹਾਂ
ਜਿੱਥੇ ਆਮ ਕਰਕੇ ਜਿਵੇਂ ਹੁਣ ਬਠਿੰਡੇ ਵਾਲਾ ਪਾਸਾ ਤੇ ਫਰੀਦਕੋਟ ਵਾਲਾ ਪਾਸਾ, ਉੱਥੇ ਹੜ੍ਹ ਨਹੀਂ ਆਏ,
ਹੂੰ
ਹਾਂਜੀ ਹਾਂਜੀ
ਉਹਨਾਂ ਨੂੰ ਭਾਵੇਂ ਅਸੀਂ ਬੀਜ ਬਚਦਾ ਬਾਅਦ ਚ ਦੇ ਦਈਏ, ਦੇਵਾਂਗੇ ਉਹਨਾਂ ਨੂੰ ਵੀ,
ਹਾਂਜੀ ਹਾਂਜੀ।
ਹੂੰ
ਪਰ ਪਹਿਲ ਅਸੀਂ ਉਹਨਾਂ ਨੂੰ ਕਰਾਂਗੇ ਜਿਨ੍ਹਾਂ ਦਾ ਬੀਜ ਖਰਾਬ ਹੋ ਗਿਆ, ਜਿੱਥੇ ਹੜ੍ਹ ਆਇਆ ਹੋਇਆ, ਉਹਨਾਂ ਦੇ
ਬਿਲਕੁਲ,
ਇਹ ਬਹੁਤ
ਘਰ ਪਹੁੰਚਾਵਾਂਗੇ ਅਸੀਂ।
ਬੜੀ ਵੱਡੀ,
ਹਾਂਜੀ
ਬਹੁਤ ਬਹੁਤ ਵਧੀਆ ਉਪਰਾਲਾ ਇਹ ਤਾਂ, ਬਹੁਤ ਵੱਡਾ ਉਪਰਾਲਾ ਹੈ ਜੀ।
ਬਹੁਤ ਵੱਡਾ ਉਪਰਾਲਾ ਪੀ.ਏ.ਯੂ ਦਾ।
ਹਾਂਜੀ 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 ਹਾਂਜੀ।
ਬਿਲਕੁਲ ਜੀ, ਬਿਲਕੁਲ। ਹੂੰ
ਤੇ ਅੱਛਾ, ਜਿੱਦਾਂ ਆਪਾਂ ਗੱਲ ਕਰਦੇ ਸੀਗੇ ਵੀ ਤੁਸੀਂ ਐਤਕੀ ਜਿਹੜਾ ਉਦੇਸ਼ ਰੱਖਿਆ ਉਹ ਇਹ ਰੱਖਿਆ ਵੀ ਆਪਣੀ ਉਪਜ ਤੋਂ ਜਿਹੜਾ ਪ੍ਰੋਡਕਟ ਬਣਾਉਣਾ, ਆਪਾਂ
ਹਾਂਜੀ,
ਹਾਂ, ਜਿਣਸਾਂ ਤੋਂ ਉਤਪਾਦ ਬਣਾਈਏ।
ਉਤਪਾਦ ਬਣਾਉਣਾ ਹੈ, ਜਿਣਸਾਂ ਤੋਂ ਉਤਪਾਦ ਜਿਹੜਾ ਬਣਾਉਣਾ ਹੈ।
ਜਿਨਸਾਂ ਤੋਂ ਬਾਅਦ ਬਣਾਈਏ।
ਹੂੰ
ਅੱਛਾ, ਇਹਦੇ ਲਈ ਤੁਸੀਂ ਹੋਰ ਕਿਹੋ ਜਿਹੀ ਪਹਿਲ ਕਰ ਰਹੇ ਹੋ? ਕੋਈ ਸਾਹਿਤ ਵੀ ਨਾਲ ਛਾਪ ਰਹੇ ਹੋ ਜਿਹੜਾ ਲੋਕਾਂ ਨੂੰ ਦਿੱਤਾ ਜਾ ਸਕੇ, ਕਿਸਾਨ ਵੀਰਾਂ ਨੂੰ, ਤੇ ਨਾਲ ਕੋਈ ਨੁਮਾਇਸ਼ ਵਗੈਰਾ ਕੋਈ ਇਹਦੀ ਹੋਏਗੀ?
ਹਾਂਜੀ, ਇਹ ਨੁਮਾਇਸ਼ ਦੀ ਬਹੁਤ ਤੁਸੀਂ ਅੱਛੀ ਗੱਲ ਪੁੱਛੀ ਹੈ। ਅਸੀਂ ਇੱਕ ਐਗਰੋ ਪ੍ਰੋਸੈਸਿੰਗ ਸੈਂਟਰ ਲਗਾਇਆ ਯੂਨੀਵਰਸਿਟੀ ਦੇ ਵਿੱਚ,
ਹੂੰ
ਅੱਛਾ ਜੀ,
ਉਹਦੇ 'ਚ ਅਸੀਂ 8-10 ਮਸ਼ੀਨਾਂ ਲਾਤੀਆਂ ਨੇ
ਹੂੰ
ਅੱਛਾ ਜੀ,
ਵੀ ਇਹ ਜਿਹੜਾ ਪ੍ਰੋਡਕਟ ਕਿਵੇਂ ਬਣ ਸਕਦਾ ਹੈ।
ਹੂੰ
ਹੂੰ
ਜਿਵੇਂ ਅਸੀਂ ਉੱਥੇ ਚੌਲਾਂ ਤੋਂ ਜਿਹੜੇ ਜੀਰੀ ਹੈ, ਉਹ ਪੈਡੀ ਤੋਂ ਚੌਲ ਕਿਵੇਂ ਬਣਾਉਣੇ, ਖਾਸ ਕਰਕੇ ਬਾਸਮਤੀ ਦੇ ਚਾਵਲ, ਟੋਟਾ ਨਾ ਹੋਵੇ।
ਹੂੰ ਹਾਂਜੀ
ਤੇ ਆਟਾ ਜਿਹੜਾ ਹੈਗਾ, ਜਿਵੇਂ ਘਰਾਟ ਲਾਏ ਨੇ ਅਸੀਂ, ਮੱਕੀ ਦਾ ਆਟਾ ਤੇ ਕਣਕ ਦਾ ਆਟਾ, ਇਸ ਤਰ੍ਹਾਂ ਜਿਹੜੀਆਂ ਦਾਲਾਂ ਨੇ ਉਹਨੂੰ ਸਾਫ਼ ਕਰਕੇ ਉਹਨੂੰ ਡੱਬਾ ਬੰਦ ਕਰਨਾ, ਉਹਦਾ ਲਿਫਾਫੇ 'ਚ ਪਾਉਣਾ, ਨਾਈਟ੍ਰੋਜਨ ਪੈਕਿੰਗ ਕਰਨੀ, ਵੈਕਿਊਮ ਪੈਕਿੰਗ ਕਰਨੀ, ਉਹ ਹੈਗਾ।
ਇਸ ਤਰ੍ਹਾਂ ਅਸੀਂ ਇੱਕ ਕੋਲਡ ਪ੍ਰੈਸ ਕੋਹਲੂ ਲਾਇਆ।
ਹੂੰ
ਅੱਛਾ ਜੀ।
ਜਿੰਨੀ ਆਪਾਂ ਸਰ੍ਹੋਂ ਬੀਜਦੇ ਹਾਂ, ਸਰ੍ਹੋਂ ਬਜਾਏ ਕਿ ਮੰਡੀ 'ਚ ਜਾਵੇ, ਕੋਹਲੂ 'ਚੋਂ ਆਪਣੇ 'ਚੋਂ ਕੱਢ ਕੇ ਉਹਦਾ ਤੇਲ ਜਿਹੜਾ ਹੈਗਾ ਬ੍ਰਾਂਡਿੰਗ ਕਰਾ ਕੇ ਉਹ ਫਾਰਮਰ ਜਿਹੜੇ ਵੇਚਣ, ਉਹਨਾਂ ਨੂੰ ਡਬਲ ਮੁਨਾਫਾ ਹੋਊਗਾ।
ਹੂੰ ਹਾਂਜੀ।
ਜਿਹੜਾ ਬਚਿਆ ਖੁਚਿਆ ਛਾਣਬੀਣ ਹੁੰਦਾ ਹੈ, ਉਹ ਤੋਂ ਅਸੀਂ ਇੱਕ ਫੀਡ ਮਿਲ ਲਾਤੀ ਹੈ ਅਤੇ ਉਹਦੇ ਨਾਲ ਜਿਹੜੇ ਪਸ਼ੂ ਨੇ ਉਹਨਾਂ ਦੀ ਫੀਡ ਬਣ ਜਾਊਗੀ।
ਹੂੰ
ਉਹ ਫੀਡ ਵੀ ਇੰਨੀ ਵਧੀਆ ਹੋਊਗੀ ਜੀ, ਦਾਲਾਂ ਵੀ ਨੇ ਉਹਦੇ 'ਚ, ਸੀਰੀਅਲ ਵੀ ਹੈਗੇ ਨੇ, ਉਹਦੇ ਅਨਾਜ ਵੀ ਹੈਗਾ ਅਤੇ ਬਹੁਤ ਕੁਛ ਹੈ।
ਜੀ,
ਉਹ ਇੱਕ ਅੱਛੀ ਇੱਕ ਸੰਤੁਲਿਤ ਖੁਰਾਕ ਹੋਊਗੀ।
ਬਿਲਕੁਲ ਜੀ,
ਹਾਂਜੀ ਹਾਂਜੀ।
ਬਹੁਤ ਵਧੀਆ ਗੱਲ ਹੈ,
ਬਿਲਕੁਲ ਬਿਲਕੁਲ।
ਸੋ ਉਹ ਦਿਖਾਵਾਂਗੇ।
ਬਹੁਤ ਵਧੀਆ ਗੱਲ
ਇੱਕ ਅਸੀਂ ਹੋਰ ਜੋ ਐਤਕੀ ਦਿਖਾਉਣਾ ਚਾਹੁੰਦੇ ਹਾਂ, ਯੂਨੀਵਰਸਿਟੀ ਨੇ 3 ਮਹੀਨੇ ਪਹਿਲਾਂ ਇੱਕ ਪਹਿਲ ਕੀਤੀ ਹੈ ਜੋ ਕਿ ਹਾਲੇ ਕਿਸੇ ਵੀ ਯੂਨੀਵਰਸਿਟੀ ਨੇ ਇੰਡੀਆ 'ਚ ਨਹੀਂ ਕੀਤੀ।
ਜੀ।
ਹੂੰ
ਅਸੀਂ ਇੱਕ ਟਰੈਕਟਰ ਜਿਹੜਾ ਹੈਗਾ, ਉਹਨੂੰ ਅਸੀਂ ਕਹਿੰਦੇ ਹਾਂ ਕਿ ਡਰਾਈਵਰਲੈਸ ਟਰੈਕਟਰ ਹੀ ਕਹਿ ਦਿੰਦੇ ਹਾਂ ਉਹਨੂੰ,
ਹੂੰ
ਅੱਛਾ ਜੀ।
ਵੀ ਉਹ ਅਸੀਂ ਕੰਪਿਊਟਰ ਲਾਤਾ ਟਰੈਕਟਰ ਦੇ ਨਾਲ ਅਤੇ ਉਹਦੇ 'ਚ ਫੀਡ ਕਰ ਦਿੰਦੇ ਕਿ ਸਾਡਾ ਕਿੰਨਾ ਖੇਤ ਹੈ, 1 ਕਿੱਲਾ, 2 ਕਿੱਲੇ, 5 ਕਿੱਲੇ, 10 ਕਿੱਲੇ, ਅਤੇ ਡਰਾਈਵਰ ਨੇ ਉਹਨੂੰ ਸਟਾਰਟ ਕਰਕੇ ਉੱਤਰ ਜਾਣਾ,
ਹੂੰ
ਹੂੰ।
ਉਹ ਟਰੈਕਟਰ ਨੇ ਸਾਰਾ ਖੇਤ ਵਾਹ ਦੇਣਾ,
ਹੂੰ
ਅੱਛਾ।
ਚਾਹੇ ਰਾਤ ਹੈ ਚਾਹੇ ਦਿਨ ਹੈ, ਉਹਨੂੰ ਕੋਈ ਫਰਕ ਨਹੀਂ ਪੈਂਦਾ।
ਹਾਂ।
ਅਤੇ ਉਹਦੇ ਨਾਲ ਉਹ ਅਸੀਂ ਡਿਮੋਨਸਟ੍ਰੇਟ ਕਰਾਂਗੇ ਮੇਲੇ 'ਤੇ ਐਤਕੀ, ਵਾਹ
ਅੱਛਾ ਜੀ।
ਵਾਹ ਜੀ ਵਾਹ।
ਕੇ ਦਿਖਾਵਾਂਗੇ ਲੋਕਾਂ ਨੂੰ।
ਹੂੰ।
ਅਤੇ ਉਹ ਲੋਕਾਂ ਦੀ ਉਹਦੇ ਨਾਲ ਇਹ ਹੁੰਦਾ ਕਿ ਜਿਹੜੇ ਗਰਮੀ ਦੇ ਵਿੱਚ ਇੰਨੀ ਸੁੱਕੀ ਮਿੱਟੀ ਜਦੋਂ ਮੂੰਹ 'ਤੇ ਮਿੱਟੀ ਪੈਂਦੀ ਹੈ,
ਆਹ
ਹੂੰ
ਫੋਰਨ ਕੰਟਰੀਆਂ ਦੇ ਜਿਹੜੇ ਟਰੈਕਟਰ ਹੁੰਦੇ ਨੇ ਅਤੇ ਉਹਨਾਂ ਦੇ ਉੱਤੇ ਹੁਣ ਉਹਨੇ ਬਣਾਏ ਹੋਏ ਨੇ, ਵਿੱਚ AC ਵੀ ਲਾਇਆ, ਉਹ
ਚੈਂਬਰ ਬਣਾਤੇ ਆ।
ਹਾਂ, ਕੈਬਨਿਟ ਲਾਈ ਗਏ ਆ।
ਸਾਡੇ ਕੋਲ ਹਾਲੇ ਨਹੀਂ ਹੈਗਾ।
ਹੂੰ।
ਹੂੰ
ਅਸੀਂ ਤਾਂ ਕਹਿੰਦੇ ਕਿ ਸਾਡੇ ਕਿਸਾਨ ਵੀਰ ਇੰਨੀ ਗਰਮੀ ਜਦੋਂ ਵਾਹੁੰਦੇ ਨੇ ਅਤੇ ਉਹਨਾਂ ਨੂੰ ਮਿੱਟੀ ਜਿਹੜੀ ਪੈਂਦੀ, ਗਰਮੀ ਲੱਗਦੀ, ਉਹ ਤੋਂ ਬਚ ਜਾਣਗੇ।
ਇਹ ਚੰਗੀ ਗੱਲ ਆ ਰਿਆੜ ਸਾਹਿਬ, ਚਲੇ ਚਲੇ ਦੇ ਲਾਗੇ ਬੈਠਾ ਰਵੇ ਬੰਦਾ, ਨਾਲੇ ਪਾਣੀ ਦੀ ਆਉਂਦਾ ਰਹਿੰਦਾ ਮਾੜਾ
ਹੂੰ ਵਾਹ।
ਬਿਲਕੁਲ ਜੀ,
ਮਾੜਾ ਹੈ, ਟਰੈਕਟਰ ਚੱਲੀ ਜਾਂਦਾ ਉਧਰ ਹੀ।
ਹਾਂ ਬਿਲਕੁਲ ਜੀ, ਹਾਂ ਬਿਲਕੁਲ, ਨਾਲੇ ਪੂਰਾ ਵਾਹ ਕੇ ਫੇਰ ਆਉਣਾ ਉਹਨੇ।
ਉਹ ਦਿਖਾਵਾਂਗੇ, ਉਹ ਦਿਖਾਵਾਂਗੇ।
ਆ
ਇਸੇ ਤਰ੍ਹਾਂ ਅਸੀਂ ਇੱਕ ਟਰਾਂਸਪਲਾਂਟਰ ਹੈ ਜਿਹੜਾ ਝੋਨਾ ਟਰਾਂਸਪਲਾਂਟ ਕਰਦਾ, ਉਹਦੇ ਪਿੱਛੇ ਨਾ ਇੱਕ ਬੰਦਾ ਚੱਲਦਾ ਸੀ ਮਸ਼ੀਨ ਦੇ ਪਿੱਛੇ।
ਹਾਂਜੀ। ਅੱਛਾ, ਹਾਂਜੀ।
ਉਹ ਹੁਣ ਕੱਦੂ ਕੀਤਾ ਹੁੰਦਾ ਹੈ,
ਹੂੰ
ਆ ਬਿਲਕੁਲ
ਉਹ ਚਿੱਕੜ ਹੁੰਦਾ ਹੈ, ਪੈਰ ਹੇਠਾਂ ਗੱਡ ਜਾਂਦੇ ਨੇ, ਉਹਦਾ ਬਹੁਤ ਪਸੀਨੋ ਪਸੀਨੀ ਹੋ ਜਾਂਦਾ ਗਰਮੀਆਂ 'ਚ।
ਹਾਂਜੀ।
ਹੋ ਜਾਂਦੇ।
ਉਹਨੂੰ ਅਸੀਂ ਰਿਮੋਟ 'ਤੇ ਕਰਤਾ, ਬੰਦਾ ਬਾਹਰ ਬੈਠੂਗਾ ਵੱਟ 'ਤੇ, ਰਿਮੋਟ ਦੇ ਨਾਲ ਚਲਾਈ ਜਾਣੀ।
ਅੱਛਾ। ਹਾਂ,
ਵਾਹ
ਉਹ ਵੀ
ਲੈ ਇਹ ਤਾਂ ਬੜਾ
ਬਈ ਵਾਹ,
ਦਿਖਾਵਾਂਗੇ।
ਵਧੀਆ ਹੋ ਗਿਆ ਹੈ,
ਤੇਜਪਾਲ ਜੀ, ਇਹ ਤਾਂ ਕੰਮ ਬਹੁਤ ਵਧੀਆ ਹੋ ਗਿਆ।
ਹੈਂ,
ਇਹ ਮੌਜਾਂ ਲੱਗਣ ਵਾਲੀਆਂ ਮੈਨੂੰ ਲੱਗਦਾ ਸਾਡੀਆਂ।
ਐਗਰੋ ਪ੍ਰੋਸੈਸਿੰਗ ਸੈਂਟਰ ਵੀ ਦਿਖਾਵਾਂਗੇ ਅਸੀਂ,
ਵੈਰੀ
ਹੂੰ
ਮਸ਼ੀਨਾਂ ਜਿਹੜੀਆਂ ਸਾਰੀਆਂ ਨੇ।
ਬਹੁਤ ਵਧੀਆ ਗੱਲ,
ਹਾਂਜੀ
ਦੇਖੋ, ਪੰਜਾਬ ਐਗਰੀਕਲਚਰ ਯੂਨੀਵਰਸਿਟੀ ਲੁਧਿਆਣਾ ਵਾਕਿਆ ਹੀ ਬਹੁਤ ਆਰਟੀਫਿਸ਼ੀਅਲ ਇੰਟੈਲੀਜੈਂਸ ਦੀ ਗੱਲ ਕਰੀਏ ਜਾਂ ਕੋਈ ਹੋਰ ਗੱਲ ਕਰੀਏ ਤਾਂ ਬੜਾ ਅੱਗੇ ਅੱਗੇ ਜਿਹੜਾ ਸਮੇਂ ਦੇ ਹਾਣੀ ਬਣਾਉਣ ਵਾਸਤੇ ਕਿਸਾਨਾਂ ਦੇ ਰੂਬਰੂ ਹੋ ਰਿਹਾ।
ਬਹੁਤ ਵਧੀਆ। ਆਹ ਬਿਲਕੁਲ ਜੀ। ਜੀ।
ਡਾਕਟਰ ਸਾਹਿਬ, ਜਦੋਂ ਅਸੀਂ ਪਿਛਲੀ ਵਾਰ ਵੀ ਕਿਸਾਨ ਮੇਲੇ ਗਏ ਤੇ ਬਹੁਤ ਉਤਸ਼ਾਹਿਤ ਹੋਏ
ਹੂੰ
ਹਾਂਜੀ
ਇਸ ਗੱਲ ਤੋਂ ਕਿ ਤੁਸੀਂ ਇੱਕ ਬੜੇ ਵੱਡੇ ਮੰਚ ਤੇ ਕਿਸਾਨਾਂ ਨੂੰ ਨਾ ਸਨਮਾਨਿਤ ਵੀ ਕੀਤਾ ਔਰ ਤੁਸੀਂ ਉਹਨਾਂ ਦੀਆਂ ਪ੍ਰਾਪਤੀਆਂ ਦੱਸੀਆਂ ਭਈ ਇਹਨਾਂ ਦੀਆਂ ਆਹ ਪ੍ਰਾਪਤੀਆਂ ਤਾਂ ਕਰਕੇ ਅਸੀਂ ਇਹਨਾਂ ਨੂੰ ਨਾ ਸਨਮਾਨ ਕਰਨ ਜਾ ਰਹੇ ਹਾਂ।
ਹਾਂਜੀ ਹਾਂਜੀ
ਹੂੰ
ਹਾਂਜੀ।
ਕੀ ਇਹੋ ਜਿਹਾ ਤੁਸੀਂ ਪੰਜਾਬ ਦੇ ਕਿਸਾਨਾਂ ਨੂੰ ਹੁਣ ਫੇਰ ਇਸ ਵਾਰ ਵੀ ਸਨਮਾਨਿਤ ਕਰੋਗੇ, ਜਿਹਦਾ ਕਿ ਸੁਨੇਹਾ ਕਿਉਂਕਿ 1.5 ਲੱਖ ਦੇ ਕਰੀਬ ਲੋਕ ਉੱਥੇ ਆਉਂਦੇ ਨੇ, ਫਾਰਮਰ ਆਉਂਦੇ ਨੇ, ਕਿ ਜਿਨ੍ਹਾਂ ਨੂੰ ਸੁਨੇਹਾ ਮਿਲੇ ਵੀ ਅਗਲੀ ਵਾਰ ਮੈਂ ਵੀ ਪ੍ਰਾਈਜ਼ ਲੈ ਸਕਦਾ।
ਬਿਲਕੁਲ ਜੀ, ਹਾਂਜੀ।
ਕਿਉਂ ਤੇਜਪਾਲ ਜੀ?
ਬਿਲਕੁਲ ਬਿਲਕੁਲ, ਉਤਸ਼ਾਹਿਤ ਕਰਨ ਲਈ ਬਹੁਤ ਵਧੀਆ ਗੱਲ ਹੈ
ਇਹਦੇ ਬਾਰੇ ਥੋੜਾ ਦੱਸਿਓ।
ਸੋ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਜਿਹੜੇ ਸਾਡੇ ਕਿਸਾਨ ਵੀਰ ਨੇ, ਉਦਮੀ ਨੇ, ਜਿਹੜੇ ਨਵੀਂ ਚੀਜ਼ ਕਰਦੇ ਨੇ, ਤੇ ਉਹਨਾਂ ਨੂੰ ਹਰ ਵਾਰੀ ਅਸੀਂ ਹਰ ਮੇਲੇ ਤੇ ਸਨਮਾਨ ਕਰਦੇ ਹਾਂ
ਜੀ।
ਹੂੰ ਬਿਲਕੁਲ।
ਤੇ ਪਹਿਲੇ ਦਿਨ ਕਰਦੇ ਹਾਂ ਜਦੋਂ ਚੀਫ ਗੈਸਟ ਆਇਆ ਹੁੰਦਾ, ਚੀਫ ਗੈਸਟ ਤੋਂ ਸਨਮਾਨ ਉਹਨਾਂ ਦਾ ਅਸੀਂ ਕਰਵਾਉਂਦੇ ਹਾਂ।
ਹੂੰ ਹਾਂਜੀ
ਤੇ ਇਹਦੇ 'ਚ ਸਾਡੇ ਤਕਰੀਬਨ 6 ਤਰ੍ਹਾਂ ਦੇ ਅਵਾਰਡ ਨੇ।
ਹਾਂਜੀ
ਇੱਕ ਅਵਾਰਡ ਹੈਗਾ ਜਿਹੜੇ ਅਗਾਂਹ ਵਧੂ ਕਿਸਾਨਾਂ ਨੂੰ ਜਦ ਇਹ ਕਰਦੇ ਹਾਂ, ਤੇ ਪਹਿਲਾ ਜਿਹੜਾ ਹੈਗਾ ਪ੍ਰਵਾਸੀ ਭਾਰਤੀ ਅਵਾਰਡ, ਇਹ ਉਹਨਾਂ ਨੂੰ ਦਿੰਦੇ ਜਿਹੜੇ ਡਾਇਵਰਸੀਫਿਕੇਸ਼ਨ ਕਰ ਰਹੇ ਨੇ।
ਹਾਂਜੀ।
ਅਸੀਂ ਵੀ ਕਹਿੰਦੇ ਡਾਇਵਰਸੀਫਿਕੇਸ਼ਨ ਕਰੋ, ਤੇ ਉਹਨਾਂ ਉਸ ਫਾਰਮਰ ਨੂੰ ਅਸੀਂ ਪਹਿਲਾਂ ਫੀਲਡ ਤੇ ਜਾਂਦੇ, ਦੇਖ ਕੇ ਆਉਂਦੇ ਵਾਕਈ ਕੀਤੀ ਕਿ ਨਹੀਂ, ਫਿਰ ਸਿਲੈਕਟ ਕਰਦੇ, ਅਵਾਰਡ ਦਿੰਦੇ ਹਾਂ।
ਅੱਛਾ, ਵੱਖ-ਵੱਖ, ਹਾਂ, ਖੇਤੀ ਵਿਭਿੰਨਤਾ ਜਿਹੜੀ ਆ। ਹਾਂਜੀ।
ਦੂਜਾ ਸਾਡਾ ਅਵਾਰਡ ਹੈ ਸਰਦਾਰ ਦਲੀਪ ਸਿੰਘ ਧਾਲੀਵਾਲ ਅਵਾਰਡ।
ਧਾਲੀਵਾਲ ਅਵਾਰਡ, ਹਾਂ।
ਤੇ ਇਹ ਜਿਹੜਾ ਅਵਾਰਡ ਹੈਗਾ ਤੇ ਇਹ ਦਿੰਦੇ ਆ ਜਿਹੜੇ ਸਹਾਇਕ ਧੰਦੇ ਬਣਾਉਂਦੇ ਨੇ। ਅਸੀਂ ਕਹਿੰਦੇ ਖੇਤੀ ਦੇ ਨਾਲ ਸਹਾਇਕ ਧੰਦੇ ਵੀ ਕਰੋ, ਸੋ
ਹੂੰ
ਕਰਨੇ ਜ਼ਰੂਰੀ
ਉਹ ਫਾਰਮਰ ਨੂੰ ਸਪੈਸ਼ਲੀ ਅਸੀਂ ਇਹਦੇ ਵਾਸਤੇ ਸਿਲੈਕਟ ਕਰਦੇ ਹਾਂ।
ਜੀ।
ਹਾਂਜੀ।
5000 ਦਾ ਅਵਾਰਡ ਹੈ ਇਹ।
ਜੀ।
ਹੂੰ
ਇੱਕ ਹੋਰ ਤੀਜਾ ਅਵਾਰਡ ਹੈ ਸਰਦਾਰਨੀ ਜਗਵੀਰ ਕੌਰ ਗਰੇਵਾਲ ਮੈਮੋਰੀਅਲ ਅਵਾਰਡ।
ਹਾਂਜੀ
ਤੇ ਇਹ ਅਵਾਰਡ ਜਿਹੜਾ ਹੈਗਾ ਜਿਹੜੇ ਕਿਸਾਨ ਬੀਬੀਆਂ ਨੇ ਅਗਾਂਹ ਵਧੂ, ਤੇ ਖਾਸ ਕਰਕੇ ਉਹਨਾਂ ਨੂੰ, ਤੇ ਜਿਹੜੇ ਕਿ ਬਾਗਬਾਨੀ ਤੇ ਖੇਤੀ ਉਦਮੀ ਕਰਨਾ ਜਿਹੜੀਆਂ ਬਾਗਬਾਨੀ ਵੀ ਨਾਲ ਕਰਦੀਆਂ ਨੇ, ਇਹ ਉਹਨਾਂ ਵਾਸਤੇ ਹੈਗਾ 3100 ਰੁਪਏ ਦਾ ਇਹ ਇੱਕ ਅਵਾਰਡ ਹੁੰਦਾ ਹੈ।
ਹਾਂਜੀ। ਹੂੰ ਹਾਂਜੀ ਹਾਂਜੀ ਹਾਂਜੀ। ਹਾਂ ਬਿਲਕੁਲ ਜੀ, ਬਿਲਕੁਲ।
ਜੀ।
ਪਿਛਲੀ ਵਾਰ ਵੀ ਦਿੱਤੇ ਜੀ।
ਤੇ ਇਸ ਤੋਂ
ਹਾਂ ਬਿਲਕੁਲ
ਹਾਂ,
ਬਾਅਦ ਸਾਡਾ ਇੱਕ ਚੌਥਾ ਜਿਹੜਾ ਅਵਾਰਡ ਹੈ ਸਰਦਾਰ ਉਜਾਗਰ ਸਿੰਘ ਧਾਲੀਵਾਲ ਮੈਮੋਰੀਅਲ ਅਵਾਰਡ।
ਧਾਲੀਵਾਲ ਅਵਾਰਡ, ਹਾਂਜੀ।
ਜੀ।
ਸੋ ਇਹ ਵੀ ਅਸੀਂ ਜਿਹੜੇ ਸਬਜ਼ੀਆਂ ਦੀ ਕਾਸ਼ਤ ਜ਼ਿਆਦਾ ਕਰ ਰਹੇ ਨੇ,
ਹੂੰ
ਜੀ, ਸਬਜ਼ੀ ਜ਼ਿਆਦਾ।
ਖੇਤੀ ਵੀ ਦੂਜੀ ਵੀ ਕਰਦੇ ਆ, ਸਬਜ਼ੀਆਂ ਜ਼ਿਆਦਾ ਜ਼ਿਆਦਾ ਕਰ ਰਹੇ ਨੇ, ਇਹ ਉਹਨਾਂ ਨੂੰ ਦਿੱਤਾ ਜਾਂਦਾ। ਇਹ ਵੀ 3100 ਰੁਪਏ ਦਾ ਅਵਾਰਡ ਹੈਗਾ।
ਬਿਲਕੁਲ ਜੀ।
ਤੇ ਪੰਜਵਾਂ ਅਵਾਰਡ ਸਾਡਾ ਹੈਗਾ ਸਰਦਾਰ ਸੁਰਜੀਤ ਸਿੰਘ ਢਿੱਲੋਂ ਅਵਾਰਡ।
ਹਾਂਜੀ।
ਤੇ ਇਹ ਉਹਨਾਂ ਨੂੰ ਦਿੰਦੇ ਆ ਜਿਹੜੇ ਛੋਟੇ ਕਿਸਾਨ ਨੇ 5 ਏਕੜ ਵਾਲੇ,
ਹੂੰ
ਜੀ।
ਪਰ ਛੋਟੇ ਕਿਸਾਨ ਦੇ ਵਿੱਚ ਵੀ ਉਹ ਡਾਇਵਰਸੀਫਿਕੇਸ਼ਨ ਤੇ ਨਾਲ ਨਾਲ ਜਿਹੜਾ ਕਿ ਹਾਰਟੀਕਲਚਰ ਨੂੰ ਵੀ ਪ੍ਰਮੋਟ ਕਰਦੇ ਆ, ਸਬਜ਼ੀਆਂ ਤੇ ਫਰੂਟਸ ਨੂੰ।
ਪ੍ਰਮੋਟ ਕਰਦੇ ਆ, ਬਿਲਕੁਲ। ਹੂੰ ਹੂੰ
ਜ਼ਮੀਨ 5 ਏਕੜ ਹੀ ਹੈ, ਉਹਦੇ 'ਚ ਬਾਕੀ ਵੀ ਆਪਾਂ ਫਸਲਾਂ ਬੀਜਦੇ ਹਾਂ ਤੇ ਨਾਲ ਨਾਲ ਹਾਰਟੀਕਲਚਰ, ਵੈਜੀਟੇਬਲ ਤੇ ਫਰੂਟਸ ਨੂੰ ਵੀ ਪ੍ਰਮੋਟ ਕਰਦੇ
ਹਾਂਜੀ ਹਾਂਜੀ,
ਸੰਯੁਕਤ ਖੇਤੀ
ਨੇ,
ਸੰਯੁਕਤ ਖੇਤੀ ਕਰਦੇ
ਕਰਦੇ ਆ।
ਸੰਯੁਕਤ ਜਿਹੜੀ ਕਰ ਰਹੇ
ਹੂੰ
ਜੀ।
ਨੇ, ਉਹ
ਹੂੰ
ਜੀ।
5000 ਦਾ ਅਵਾਰਡ ਹੈ।
ਹੂੰ
ਇੱਕ ਹੋਰ ਜਿਹੜਾ ਛੇਵਾਂ ਅਵਾਰਡ ਹੈ ਸਾਡਾ ਅਖੀਰਲਾ, ਉਹ ਹੈਗਾ ਭਾਈ ਬਾਬੂ ਸਿੰਘ ਬਰਾੜ ਬੈਸਟ ਪੌਂਡ ਛੱਪੜ।
ਜੀ। ਹੂੰ
ਤੇ ਉਹ ਅਵਾਰਡ ਹੈਗਾ ਪਿੰਡਾਂ ਦੇ ਵਿੱਚ ਛੱਪੜ ਆਪਾਂ ਵੇਖਦੇ ਹਾਂ ਅੱਜ ਕੱਲ੍ਹ, ਤੇ ਜਾਂ ਤਾਂ ਉਹਦੇ 'ਚ ਬੂਟੀ ਬਹੁਤ ਉੱਗੀ ਹੋਈ ਹੈ, ਤੇ ਜਾਂ ਉੱਥੇ ਪੋਲੀਥੀਨ ਦੇ ਬੈਗ ਬਹੁਤ ਪਏ ਅੱਜ ਕੱਲ੍ਹ।
ਹਾਂਜੀ,
ਜਦ ਤੋਂ
ਬਿਲਕੁਲ
ਹੂੰ
ਪੋਲੀਥੀਨ ਆ ਗਈ ਹੈ ਨਾ, ਲੋਕੀ ਸਬਜ਼ੀ ਤਾਂ ਆਪਣੇ ਘਰਾਂ ਲੈਂਦੇ, ਪੋਲੀਥੀਨ ਟੋਭੇ 'ਚ ਆ ਰਹੀ ਹੈ,
ਭਰੇ ਪਏ ਆ ਜੀ। ਹੂੰ ਹੂੰ
ਜੀ।
ਤੇ ਪਸ਼ੂ ਵੀ ਨਹੀਂ, ਹੁਣ ਤਾਂ ਬਹੁਤ ਔਖਾ ਹੋ ਗਿਆ।
ਹਾਂ
ਹੂੰ
ਉਹਨੂੰ ਜਿਹੜੇ ਪਿੰਡ ਸਾਫ਼ ਰੱਖਦਾ ਹੈ
ਹੂੰ
ਹਾਂਜੀ ਹਾਂਜੀ,
ਉਹਨਾਂ ਨੂੰ ਅਸੀਂ ਉਹ ਅਵਾਰਡ ਦਿੰਦੇ ਹਾਂ।
ਵਾਹ ਜੀ ਵਾਹ, ਵਾਹ ਜੀ ਤੇਜਪਾਲ ਜੀ, ਛੱਪੜ ਸਾਫ਼ ਰੱਖਣ ਵਾਲਾ ਅਵਾਰਡ ਵੀ ਦਿੰਦੇ ਜੇ।
ਬਹੁਤ ਵਧੀਆ ਗੱਲ ਆ। ਦੇਖੋ, ਹਾਂ ਦੇਖੋ ਇਦਾਂ ਆ। ਹਾਂ, ਔਰ ਦੂਜੀ ਗੱਲ ਆ ਵੀ ਜਿੰਨੇ ਉੱਥੇ ਆਪਣੇ ਕਿਸਾਨ ਵੀਰ ਆਏ ਹੁੰਦੇ ਆ, ਉਹਨਾਂ 'ਚ ਅਵਾਰਡ ਲੈਣਾ ਜਿਹੜਾ ਉਹ ਆਪਣੇ ਆਪ 'ਚ ਇੱਕ ਮਾਣ ਵਾਲੀ ਗੱਲ ਆ।
ਹਾਂ ਹਾਂ, ਤਾਂ ਹੀ ਮੈਂ ਕਿਹਾ ਸੀ।
ਤੇ ਫੇਰ ਉਸ ਥਾਂ ਤੋਂ ਅਵਾਰਡ ਮਿਲਣਾ, ਪੰਜਾਬ ਐਗਰੀਕਲਚਰ ਯੂਨੀਵਰਸਿਟੀ ਤੋਂ ਇੱਕ ਕਿਸਾਨ ਨੂੰ ਅਵਾਰਡ ਮਿਲਣਾ ਜਿਹੜਾ, ਇਹ ਉਹ ਤੋਂ ਵੀ ਵੱਡੀ।
ਹਾਂ ਆ ਹਾਂ, ਕਿਸਾਨਾਂ ਦੇ ਮੱਕੇ ਤੋਂ।
ਫਿਰ ਚੀਫ ਗੈਸਟ ਤੋਂ ਆਉਣਾ ਸੀ, ਚੀਫ ਗੈਸਟ ਤੋਂ ਅਵਾਰਡ ਦੇਣਾ।
ਹਾਂਜੀ ਬਿਲਕੁਲ ਬਿਲਕੁਲ ਬਿਲਕੁਲ।
ਆ ਨਹੀਂ, ਬੜੀ ਵੱਡੀ ਗੱਲ ਜਿਹੜੀ ਤੁਸੀਂ ਕਹੀ ਆ।
ਤੇ ਬਾਕੀ ਇਦਾਂ ਆ ਰਿਆੜ ਸਾਹਿਬ, ਗੱਲ ਇਹ ਆ ਵੀ ਆਪਣੀ ਖੇਤੀਬਾੜੀ ਜਿਹੜੀ ਸਾਰੀ ਆਪਣੇ ਮੌਸਮ ਤੇ ਮੁਨਹੱਸਰ ਕਰਦੀ ਆ, ਤੇ ਤਾਪਮਾਨ ਆਇਆ ਜੇ ਕਹੋ ਤਾਂ ਸੁਣਾਈਏ।
ਹਾਂਜੀ। ਹੂੰ ਮੌਸਮ ਤੇ ਜੀ, ਮਾਲਕ ਤੇ। ਸੁਣਾਇਓ ਜੀ, ਸੁਣਾਓ।
ਤਾਪਮਾਨ ਅੱਜ ਜਿਹੜਾ ਪੰਜਾਬ ਦੇ ਅਲੱਗ-ਅਲੱਗ ਸ਼ਹਿਰਾਂ 'ਚ ਰਿਹਾ ਉਹ ਇਦਾਂ ਰਿਹਾ ਜੀ।
ਜਲੰਧਰ ਵੱਧ ਤੋਂ ਵੱਧ ਤਾਪਮਾਨ 28 ਡਿਗਰੀ ਸੈਲਸੀਅਸ ਤੇ ਘੱਟ ਤੋਂ ਘੱਟ 24। ਗੁਰਦਾਸਪੁਰ 31 ਡਿਗਰੀ ਸੈਲਸੀਅਸ ਵੱਧ ਤੋਂ ਵੱਧ ਤੇ 24 ਡਿਗਰੀ ਸੈਲਸੀਅਸ ਘੱਟ ਤੋਂ ਘੱਟ। ਫਿਰੋਜ਼ਪੁਰ ਵੱਧ ਤੋਂ ਵੱਧ ਤਾਪਮਾਨ 30 ਡਿਗਰੀ ਸੈਲਸੀਅਸ ਤੇ 25.1 ਘੱਟ ਤੋਂ ਘੱਟ ਰਿਹਾ ਜੀ। ਪਟਿਆਲਾ 28.2 ਡਿਗਰੀ ਸੈਲਸੀਅਸ ਵੱਧ ਤੋਂ ਵੱਧ ਤੇ 24 ਡਿਗਰੀ ਸੈਲਸੀਅਸ ਘੱਟ ਤੋਂ ਘੱਟ ਰਿਹਾ। ਅੰਮ੍ਰਿਤਸਰ ਵੱਧ ਤੋਂ ਵੱਧ ਤਾਪਮਾਨ 30.4 ਡਿਗਰੀ ਸੈਲਸੀਅਸ ਤੇ 24.1 ਡਿਗਰੀ ਸੈਲਸੀਅਸ ਘੱਟ ਤੋਂ ਘੱਟ। ਬਠਿੰਡਾ ਵੱਧ ਤੋਂ ਵੱਧ ਤਾਪਮਾਨ 28 ਡਿਗਰੀ ਸੈਲਸੀਅਸ ਤੇ ਘੱਟ ਤੋਂ ਘੱਟ ਰਿਹਾ ਜੀ 23.5 ਡਿਗਰੀ ਸੈਲਸੀਅਸ।
ਹਾਂਜੀ।
ਤੇ ਰਿਆੜ ਸਾਹਿਬ, ਮਹਿਕਮੇ ਵਾਲੇ ਜਿਹੜੇ ਕਹਿੰਦੇ ਆ ਵੀ ਆਉਣ ਵਾਲੇ ਦਿਨਾਂ 'ਚ ਕਿਤੇ ਕਿਤੇ ਹਲਕੀ ਤੋਂ ਦਰਮਿਆਨੀ ਵਰਖਾ ਹੋ ਸਕਦੀ ਹੈ।
ਹੂੰ ਹੂੰ
ਕਿਸਾਨ ਵੀਰੋ ਤੇ ਭੈਣੋ, ਇਹ ਪ੍ਰੋਗਰਾਮ ਤੁਹਾਨੂੰ ਕਿੱਦਾਂ ਦਾ ਲੱਗਾ, ਇਹਦੇ ਵਿੱਚ ਕਿਹੋ ਜਿਹਾ ਬਦਲਾਅ ਕਰੀਏ, ਉਹਦੇ ਲਈ ਤੁਸੀਂ ਆਪਣੇ ਸੁਝਾਅ ਸਾਨੂੰ ਭੇਜ ਸਕਦੇ ਹੋ। ਸੁਝਾਅ ਲਈ ਸਾਡਾ ਪਤਾ ਨੋਟ ਕਰ ਲਓ। ਸਾਡਾ ਪਤਾ ਹੈ ਪ੍ਰੋਗਰਾਮ Mera Pind Mere Khet, DD Punjabi, Doordarshan ਕੇਂਦਰ, ਭਗਵਾਨ ਮਹਾਵੀਰ ਮਾਰਗ, ਜਲੰਧਰ, ਪਿੰਨ ਕੋਡ ਹੈ 144001। ਤੁਸੀਂ ਸਾਨੂੰ ਈਮੇਲ ਵੀ ਕਰ ਸਕਦੇ ਹੋ। ਈਮੇਲ ਐਡਰੈਸ ਹੈ ddpunjabijalandhar@gmail.com। ਕਿਸਾਨ ਵੀਰੋ ਤੇ ਭੈਣੋ, ਉਮੀਦ ਹੈ ਕਿ ਤੁਸੀਂ ਆਪੋ ਆਪਣੇ ਘਰਾਂ 'ਚ ਖੁਸ਼ੀਆਂ ਖੇੜਿਆਂ ਨਾਲ ਵਸ ਰਹੇ ਹੋਵੋਗੇ। ਖੁਸ਼ੀਆਂ ਖੇੜਿਆਂ ਨਾਲ ਤੇ ਵਸਣਾ ਹੀ ਹੈ, ਪਰ ਇਸ ਵੇਲੇ ਇੱਕ ਹੋਰ ਅਰਦਾਸ ਕਰਨੀ ਹੈ, ਜਿਹੜੇ ਸਾਡੇ ਭੈਣ ਭਰਾ ਹੜ੍ਹਾਂ ਦੀ ਮਾਰ ਝੱਲ ਰਹੇ ਆ, ਉਹਨਾਂ ਦੀ ਸਿਹਤਯਾਬੀ ਲਈ ਤੇ ਇਸ ਔਖੇ ਟਾਈਮ 'ਚੋਂ ਤਾਂ ਕਿ ਉਹ ਨਿਕਲ ਸਕਣ ਤੇ ਅੱਗੇ ਫੇਰ ਵੱਧ ਸਕਣ ਤੇ ਖੇਤੀਬਾੜੀ ਦੇ ਵਿੱਚ ਨਵੀਆਂ ਉਚਾਈਆਂ ਪ੍ਰਾਪਤ ਕਰ ਸਕਣ, ਉਹਨਾਂ ਲਈ ਇੱਕ ਅਰਦਾਸ ਜ਼ਰੂਰੀ ਹੈ। ਹੁਣ ਸਾਨੂੰ ਦਿਓ ਇਜਾਜ਼ਤ। ਡਾਕਟਰ ਸਾਹਿਬ, ਤੁਸੀਂ ਬਹੁਤ ਵਧੀਆ ਜਾਣਕਾਰੀ ਦਿੱਤੀ, ਤੁਹਾਡਾ ਬਹੁਤ ਬਹੁਤ ਧੰਨਵਾਦ। ਜੈ ਹਿੰਦ।
ਜੈ ਹਿੰਦ।
ਜੈ।